ਲੈ ਵੀ ਮਿੱਤਰੋ, ਜਿਹਨੂੰ ਵੱਢੀ ਖਾਣ ਦੀ ਆਦਤ ਪੈ ਜੇ ਉਹ ਕਿੱਥੇ ਹਟਦੇ ਆ, ਡਰਾਈਵਰ ਦੀਆਂ ਤਨਖਾਹਾਂ ਚੋਂ ਇੱਥੇ ਲੈ ਜਾਣੇ। ਚੇਅਰਮੈਨ ਸਾਹਿਬ ਆ ਗਏ, ਜਲਦੀ ਆ ਜਲਦੀ। ਉਹ ਭਾਈ ਚੇਅਰਮੈਨ ਸਾਹਿਬ ਭੱਜੋ ਨਾ, ਗੱਲ ਸੁਣੋ, ਗੱਲ ਸੁਣੋ ਸਰ, ਗੱਲ ਸੁਣੋ, ਜਲਦੀ ਜਲਦੀ ਲਿਆ ਜਲਦੀ ਸਰ, ਗੱਲ ਸੁਣੋ, ਖਿੱਚ ਕੇ ਆ ਜਾ ਤੂੰ ਵੀ ਤੁਰ ਪਾ, ਕੈਮਰਾਮੈਨ ਮੜਾ ਛੇਤੀ ਆ। ਸਰ ਸਰ ਗੱਲ ਸੁਣੋ, ਉਹ ਸਰ ਗੱਲ ਤੇ ਸੁਣੋ ਸਰ, ਆ ਗੱਲ ਸੁਣੋ, ਮੂੰਹ ਬੰਨਿਆ ਜਾ ਰਿਹਾ, ਦੇਖੋ ਤੁਸੀਂ ਮੂੰਹ ਲਕੋਇਆ ਕੁਛ ਨਹੀਂ ਬਣਨਾ, ਜਿਹੜੇ ਕੰਮ ਹੀ ਅਜਿਹੇ ਕਿਉਂ ਕਰਦੇ ਕਿ ਮੂੰਹ ਬੰਨਣਾ ਪੈ ਜੇ। ਇਹ ਚੇਅਰਮੈਨ ਸਾਹਿਬ ਆ ਜਿਨ੍ਹਾਂ ਦੀ ਕੱਲ ਵੀਡੀਓ ਵਾਇਰਲ ਹੁੰਦੀ ਆ ਕਿ ਆਖਰਕਾਰ ਪਹਿਲਾਂ ਇਸੇ ਜ਼ਿਲ੍ਹੇ ਦੇ ਵਿੱਚੋਂ ਐਮਐਲਏ ਜਿਹੜਾ ਰਿਸ਼ਵਤ ਦੇ ਵਿੱਚ ਫੜਿਆ ਗਿਆ ਸੀ, ਪਰ ਆਹ ਰਿਸ਼ਵਤ ਦਾ ਨਵਾਂ ਢੰਗ ਕੱਢਿਆ। ਮੈਂ ਤੁਹਾਨੂੰ ਇਹ ਗੱਲ ਦੱਸਾਂਗਾ ਸਰ, ਤੁਹਾਡਾ ਜਿਹੜਾ ਮਾਮਲਾ ਵੇਖੋ, ਤੁਹਾਨੂੰ ਤਾਂ ਬਹੁਤ ਇਮਾਨਦਾਰ ਮੰਨਿਆ ਜਾਂਦਾ, ਆਮ ਘਰਾਂ ਦੀ ਗੱਲ ਹੁੰਦੀ ਆ ਤੇ ਵੱਡੀ ਖਾਣ ਵਾਲੀ ਗੱਲ ਕਰਤੀ ਤੁਸੀਂ।
ਯਾਰ ਹੈਗੇ ਇਮਾਨਦਾਰ ਆ ਤੁਸੀਂ, ਐਵੇਂ ਮਗਰ ਪਏ ਹੋ ਕੀ ਯਾਰ, ਰੌਲਾ ਪਾਇਆ ਤੁਸੀਂ ਕੱਲ ਦਾ।
ਰੌਲਾ ਸਰ ਤੁਹਾਨੂੰ ਤੇ ਮੈਂ ਕਹਿੰਦਾ ਵੀ ਚੇਅਰਮੈਨੀ ਦੇ ਉਹਦੇ ਤੋਂ ਸਭ ਤੋਂ ਇਮਾਨਦਾਰ ਮੰਨਿਆ ਜਾਂਦਾ ਸੀ, ਪਰ ਵੱਡੀ ਖਾਣ ਵਾਲੀ ਗੱਲ, ਡਰਾਈਵਰ ਤੋਂ ਵੱਡੀ ਕਾਹਦੀ ਮੰਗਦੇ ਸੀ?
ਇਮਾਨਦਾਰ ਯਾਰ, ਇਮਾਨਦਾਰ ਹੀ ਯਾਰ, ਕੀ ਵੱਡੀ ਖਾਲੀ।
ਨਹੀਂ ਫਿਰ ਵੱਡੀ ਇਮਾਨਦਾਰ ਡਰਾਈਵਰ ਤੋਂ ਕਿਉਂ ਵੱਡੀ ਮੰਗੀ ਜਾਂਦੇ ਸੀ?
ਸਬੂਤ ਸਬੂਤ ਕੀ ਹੈ?
ਸਬੂਤ ਆ, ਬੰਦਾ ਦਿਖਾ ਰਿਹਾ ਸਾਰੇ ਸਬੂਤ ਆ, ਸਾਰੀ ਗੱਲ ਖੁੱਲ ਕੇ ਸਾਹਮਣੇ ਆਈ ਪਈ ਆ।
ਉਹ ਸਾਰੀ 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 ਵਿਰੋਧੀਆਂ ਦੀ ਚਾਲ ਹੈ ਯਾਰ।
ਬਹੁਤ ਦਿਨਾਂ ਦੀ ਇਹ ਪੋਸਟ ਘੁੰਮ ਰਹੀ ਸੀ। ਕਿਹੜੇ ਵਿਰੋਧੀਆਂ ਦੀ ਚਾਲ ਆ?
ਵਿਰੋਧੀ ਜਿਹੜੇ ਵੀ ਹੈਗੇ ਵਿਰੋਧੀ ਪਾਰਟੀਆਂ ਦੇ
ਇੱਕ ਤਾਂ ਨਾ ਇਹ ਚੀਜ਼ ਬਹੁਤ ਹੋ ਰਹੀ ਆ ਆਹ ਪਿਛਲੇ ਸੱਤਰ ਪਝੱਤਰ ਸਾਲ ਤੇ ਜਾਂ ਵਿਰੋਧੀਆਂ ਦੀ ਗੱਲ, ਇਹ ਬਹੁਤ ਜ਼ਿਆਦਾ ਗੱਲ ਹੋ ਰਹੀ ਹੈ। ਦੱਸੋ ਵੀ ਹੁਣ ਉਹ ਗੱਲਾਂ ਨੂੰ ਤਾਂ ਦੇੜਨ ਦਾ ਫਾਇਦਾ ਨਹੀਂ, ਕਿਉਂਕਿ ਸਾਡੇ ਕੋਲੇ ਆਪਸ਼ਨ ਹੀ ਕੋਈ ਨਹੀਂ ਸੀ, ਅਸੀਂ ਚੁਣਨੇ ਹੀ ਇਹ ਸੀ ਕਿ ਵੇਖੋ ਤੁਹਾਨੂੰ ਇਹ ਪਹਿਲਾਂ ਵੀ ਇਸੇ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਐਮਐਲਏ ਸੀ ਉਹ ਚੱਕਿਆ ਗਿਆ, ਠੀਕ ਹੈ, ਰਿਸ਼ਵਤ ਦੇ ਮਾਮਲੇ ਦੇ ਵਿੱਚ, ਹੁਣ ਤੁਸੀਂ ਉਸੇ ਕੰਮ ਤੇ ਆ ਗਏ।
ਯਾਰ। ਚੱਕ ਚੱਕਿਆ ਗਿਆ ਹੋਊਗਾ ਹੁਣ ਸਾਰੇ ਤਾਂ ਨਹੀਂ ਯਾਰ ਉਹੋ ਜਿਹੇ ਤੁਰੇ ਫਿਰਦੇ। ਜੇ
ਫਿਰ ਇਹੀ ਤਾਂ ਅਫਸੋਸ ਆ, ਤਾਂ ਹੀ ਤਾਂ ਅਸੀਂ ਕਹਿੰਦੇ ਵੀ ਸਾਰੇ ਇਹੋ ਜਿਹੇ ਨਹੀਂ ਹੁੰਦੇ।
ਐਮਐਲਏ ਚੱਕਿਆ ਗਿਆ, ਉਹ ਚ ਨਿਬੜਿਆ ਕੀ? ਕੁਝ ਵੀ ਨਹੀਂ।
ਕਿਉਂ ਨਹੀਂ ਨਿਬੜਿਆ? ਚੱਲ ਰਹੀ ਹੈ ਉਹਦੀ ਜਿਹੜਾ ਸਿਸਟਮ ਆ ਸਾਰਾ।
ਤੇ ਚੱਲ ਰਹੀ ਚੱਲੀ ਜਾਣ ਤਾਂ ਮੇਰਾ ਉਹਦੇ ਨਾਲ ਕੀ ਸੰਬੰਧ ਹੈ ਯਾਰ?
ਨਹੀਂ ਸਬੰਧ ਤੁਹਾਡਾ ਕੋਈ ਨਹੀਂ, ਅਸੀਂ ਮੰਨਦੇ ਆ, ਪਰ ਤੁਸੀਂ ਇਹ ਦੱਸੋ, ਇੱਕ ਡਰਾਈਵਰ ਨੂੰ ਤੁਸੀਂ ਭਰਤੀ ਕਰਾਤਾ, ਇੱਕ ਚੰਗਾ ਕੰਮ ਕੀਤਾ, ਪਰ ਉਹਦੇ ਤੋਂ ਵੱਡੀ ਮੰਗਣੀ ਪਝੱਤਰ ਸੌ ਰੁਪਈਆ ਵੱਡੀ ਮੰਗੀ ਆ ਤੁਸੀਂ।
ਕਦੋਂ ਮੰਗੀ ਹੈ ਮੈਂ?
ਹਾਂ
ਯਾਰ ਮੈਂ ਕਿੱਥੇ ਦਿਖਾਓ ਮੈਨੂੰ ਸਬੂਤ ਦਿਖਾਓ।
ਸਬੂਤ ਚੱਲ ਰਹੇ ਆ, ਤੁਸੀਂ ਦੱਸੋ, ਉਹ ਬੋਲ ਰਿਹਾ ਚੈਨਲਾਂ ਦੇ ਉੱਪਰ ਗੱਲ ਆ ਰਹੀ ਆ ਪੂਰੀ।
ਮੈਂ ਉਹ ਮੈਨੂੰ ਮੈਨੂੰ ਪਤਾ, ਮੈਂ ਵੀ ਦੇਖਿਆ, ਉਹ ਕਿਸੇ ਕੁੜੀ ਦਾ ਨਾਂ ਚੱਲੀ ਜਾਂਦਾ ਯਾਰ,
ਹੂੰ ਕੁੜੀ ਤੇ ਕੁੜੀ ਕੌਣ ਆ? ਕੁੜੀ ਕੌਣ ਆ ਉਹ ਜਿਹਦਾ ਨਾਂ ਚੱਲ ਰਿਹਾ? ਜਸਵੀਰ ਕੌਰ ਕੌਣ ਆ ਉਹ?
ਉਹ ਪਤਾ ਨਹੀਂ ਪਤਾ ਯਾਰ
ਨਾ ਇਹਨੂੰ ਪਤਾ ਨਹੀਂ। ਮੈਂ ਕਹਿੰਦਾ ਵੀ ਇਹਨਾਂ ਦੀ ਪਾਰਟੀ ਦੀ ਉਹ ਜਿਹੜੀ ਹੈਗੀ ਆ ਮੁਖੀ ਆ ਜ਼ਿਲ੍ਹੇ ਦੀ ਪ੍ਰਧਾਨ ਆ ਜਿਹੜੀ, ਉਹਦੇ ਨਾਲ ਵੀ ਗੱਲਬਾਤ ਅਸੀਂ ਜ਼ਰੂਰ ਕਰਾਂਗੇ ਵੀ ਆਖਰਕਾਰ ਰਿਸ਼ਵਤ ਤੇ ਰਿਸ਼ਵਤ ਉਹੀ ਗੱਲ ਤਰੀਕ ਪੇ ਤਰੀਕ ਹੋਈ ਪਈ ਆ। ਸਰ ਇਹ ਤੁਸੀਂ ਰਲ ਮਿਲ ਕੇ ਕੰਮ ਕੀਤਾ?
ਕੁਛ ਨਹੀਂ ਰਲ ਮਿਲ ਕੇ ਕੀਤਾ। ਮੈਂ ਨਾ ਕੱਲ ਦਾ ਹੀ
ਪਹਿਲਾਂ ਐਂ ਦੱਸੋ, ਪ੍ਰਧਾਨ ਨੂੰ ਜਸਵੀਰ ਕੌਰ ਨੂੰ ਜਾਣਦੇ ਹੋ?
ਨਹੀਂ, ਮੈਂ ਨਹੀਂ ਨਿੱਜੀ ਤੌਰ ਨਹੀਂ ਮੈਂ ਮੈਂ ਨਹੀਂ
ਨਹੀਂ ਜਾਣ ਸਰ, ਇਹ ਮੁੱਕਰੋ ਨਾ, ਇਹ ਸਭ ਗਲਤ ਆ। ਅੱਛਾ ਤੁਹਾਨੂੰ ਤੁਹਾਡੇ ਅਹੁਦੇਦਾਰਾਂ ਦਾ ਨਹੀਂ ਪਤਾ ਪਾਰਟੀ ਦੇ ਵੀ ਆਹ ਬੰਦਾ ਅਹੁਦੇਦਾਰ ਆ?
ਉਹਦੇ ਮੈਂ ਕਹਿ ਰਿਹਾ ਕਿ ਅਹੁਦੇਦਾਰਾਂ ਦਾ ਪਤਾ ਹੈ, ਮੈਂ ਨਿੱਜੀ ਤੌਰ ਤੇ ਨਹੀਂ ਜਾਣਦਾ
ਹੂੰ ਨਹੀਂ ਨਿੱਜੀ ਤੌਰ ਤੇ, ਅੱਛਾ ਨਿੱਜੀ ਤੌਰ ਤੇ ਜਾਣਨ ਦੀ ਗੱਲ ਨਹੀਂ, ਅਸੀਂ ਆਖੇ ਨਿੱਜੀ ਤੌਰ ਤੇ ਨਹੀਂ ਜਾਣਦੇ, ਪਰ ਜਿਹੜੀ ਤੁਸੀਂ ਵੱਡੀ ਦੀ ਗੱਲ ਕਰ ਰਹੇ ਹੋ, ਫੋਨ ਰਿਕਾਰਡ ਕਾਲ ਹੋ ਰਹੀ ਹੈ ਵੀ ਹਾਂ ਇਸ ਵਾਰ ਪਝੱਤਰ ਸੌ ਰੁਪਈਆ ਨਹੀਂ ਲਿਆ ਜਾਊਗਾ, ਇਸ ਵਾਰ ਨੌ ਹਜ਼ਾਰ ਰੁਪਈਆ ਲਿਆ ਜਾਊਗਾ।
ਯਾਰ। ਵਾਇਸ ਸੈਂਪਲ ਲੈ ਲਓ, ਮੇਰੀ ਆਵਾਜ਼ ਹੀ ਨਹੀਂ ਉਹ ਪਤਾ ਨਹੀਂ ਕੀ
ਤੁਹਾਡੀ ਆਵਾਜ਼ ਨਹੀਂ ਸਰ, ਵੇਖੋ ਇਹਨਾਂ ਦੀ ਆਵਾਜ਼ ਨਹੀਂ, ਪਰ ਨੱਕ ਵੀ ਲਕੋ ਰਹੇ ਆ, ਫਿਰ ਕਿਤੇ ਨਾ ਕਿਤੇ ਤੁਹਾਨੂੰ ਕਾਹਦਾ ਡਰ ਆ?
ਨਹੀਂ। ਉਹ ਤਾਂ ਪਤਾ ਕੀ ਹੈ, ਤੁਸੀਂ ਚੁੱਕ ਕੇ ਐਵੇਂ ਇੱਕ ਇਮਾਨਦਾਰ ਬੰਦੇ ਨੂੰ, ਭਲੇ ਮਾਨਸ ਬੰਦੇ ਨੂੰ, ਇੱਜ਼ਤ ਆ ਯਾਰ ਸਾਡੀ ਸਮਾਜ ਦੇ ਵਿੱਚ।
ਅਸੀਂ ਤਾਂ ਆਪ ਇਹੀ ਗੱਲ ਕਹਿੰਦੇ ਵੀ ਇੱਜ਼ਤ ਕਰਕੇ ਤਾਂ ਤੁਹਾਨੂੰ ਕੁਰਸੀਆਂ ਦਿੱਤੀਆਂ, ਇੱਜ਼ਤ ਤਾਂ ਤੁਹਾਡੀ ਕੀਤੀ ਆ, ਕੁਰਸੀਆਂ ਮਿਲੀਆਂ ਤੁਹਾਨੂੰ, ਅਹੁਦੇ ਮਿਲੇ ਆ, ਪਰ ਤੁਸੀਂ ਕੀ ਇੱਜ਼ਤ ਰੱਖ ਰਹੇ ਹੋ?
ਤੁਸੀਂ ਕੀਤੀ ਇੱਜ਼ਤ ਯਾਰ, ਜਿਨ੍ਹਾਂ ਤੋਂ ਕੁਰਸੀਆਂ ਖੋਲੀਆਂ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ, ਕਦੇ ਕੁਛ ਫੇਕ ਬਣਾ ਕੇ ਛੱਡ ਦਿੰਦੇ, ਕਦੇ ਕੁਛ ਫੇਕ ਬਣਾ ਕੇ ਛੱਡ
ਅਸੀਂ ਫੇਕ ਵਾਲੀ ਗੱਲ ਨਾ ਕਦੇ ਕੀਤੀ ਹੈ, ਠੀਕ ਆ, ਸਾਡਾ ਇੱਕ ਕੰਮ ਆ, ਅਸੀਂ ਟੀਮ ਦੇ ਰਾਹੀਂ ਇੱਕ ਮੈਸੇਜ ਦੇਣਾ, ਅਸੀਂ ਦੇਣਾ ਹੀ ਦੇਣਾ, ਠੀਕ ਆ, ਪਰ ਇਹ ਗੱਲ ਦੱਸੋ, ਤੁਸੀਂ ਦੱਸੋ ਮੈਨੂੰ,
ਮੈਨੂੰ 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 ਨਾ ਮੇਰੇ ਜਿਹੜੇ ਨਾਲ ਮੁਲਾਜ਼ਮ ਹੈ, ਠੀਕ ਹੈ, ਜਿਹੜੇ ਨਾਲ ਮੇਰੇ ਚੱਲਦੇ ਵਰਕਰ ਚੱਲਦੇ ਸਾਡੇ ਹਨਾ, ਜਾਂ ਸਟਾਫ ਦੇ ਆ ਜਾਂ ਮੇਰਾ ਪਰਿਵਾਰ, ਉਹ ਮੈਨੂੰ ਕੱਲ ਦੇ ਪਿੱਟੀ ਜਾਂਦੇ ਸੀ ਇਸ ਗੱਲ ਨੂੰ, ਕਹਿੰਦੇ ਉਹ ਜਿਹੜਾ ਭਮੱਕੜ ਜਿਹਾ ਨੱਚ ਨੱਚ ਕੇ ਆਉਂਦਾ ਹੁੰਦਾ ਨਾ, ਉਹ ਜ਼ਰੂਰ ਆਊਗਾ ਤੁਹਾਡੇ ਕੋਲ।
ਹੂੰ
ਕਹਿੰਦਾ ਛੱਡ ਯਾਰ ਤੂੰ।
ਮੈਂ ਕਹਿੰਦਾ ਭਮੱਕੜ ਕਹੋ, ਕੁਛ ਮਰਜ਼ੀ ਕਹੋ, ਜੋ ਤੁਹਾਡੇ ਆਉਂਦਾ ਤੁਸੀਂ ਕਹਿ ਲਓ, ਪਰ ਸੱਚ ਵਿਖਾਉਣਾ, ਉਹ ਗੱਲ ਅਸੀਂ ਲੋਕਾਂ ਤੱਕ ਲੈ ਕੇ ਜਾਣੀ ਸਾਡਾ ਫਰਜ਼ ਹੈ। ਝੂਠ ਦੀਆਂ ਪਰਤਾਂ ਅਸੀਂ ਫਰੋਲ ਕੇ ਰੱਖ ਦਿੰਦੇ ਆ, ਪਰ ਇਹ ਗੱਲ ਹੋਈ ਆ। ਤੁਸੀਂ ਦੱਸੋ, ਠੀਕ ਆ, ਤੁਸੀਂ ਭਰਤੀ ਕਰਾਤਾ, ਉਸ ਤੋਂ ਬਾਅਦ ਵੱਢੀ ਮੰਗਣ ਦਾ ਕੀ ਹੱਕ ਹੋਇਆ?
ਯਾਰ ਮੈਂ ਹੁਣ ਵਾਰੀ ਵਾਰੀ ਇੱਕੋ ਗੱਲ ਆਖੀ ਜਾਵਾਂ, ਨਹੀਂ ਮੰਗੀ ਨਹੀਂ ਮੰਗੀ ਨਹੀਂ ਮੰਗੀ, ਯਾਰ ਮੈਂ ਨਹੀਂ ਕੁਛ ਮੰਗਿਆ ਯਾਰ।
ਵੇਖੋ, ਹਜੇ ਵੀ ਇਹ ਪੈਰਾਂ ਤੇ ਪਾਣੀ ਨਹੀਂ ਪੈਣ ਦੇ ਰਹੇ, ਹਜੇ ਵੀ ਕਹਿ ਰਹੇ ਆ ਕਿ ਨਹੀਂ ਅਸੀਂ ਕੋਈ ਵੱਡੀ ਨਹੀਂ ਮੰਗੀ, ਅਸੀਂ ਕੁਛ ਨਹੀਂ ਮੰਗਿਆ, ਪਰ ਉਹ ਵਿਚਾਰਾ ਚੀਕ ਚੀਕ ਕੇ ਕਹਿ ਰਿਹਾ।
ਆਹ ਪੈਰਾਂ ਉਹ ਯਾਰ ਪੈਰਾਂ ਤੇ ਪਾਣੀ ਪੈਣ ਨਾ ਪੈਣ ਦੇ ਨਾਲ ਹੀ ਗੱਲ ਨਹੀਂ ਗੀ ਕੋਈ। ਮੈਂ ਕਹਿੰਦਾ ਕਿ ਮੈਨੂੰ ਇਸ ਮਾਮਲੇ ਬਾਰੇ ਕੋਈ ਜਾਣਕਾਰੀ ਨਹੀਂ ਇੱਕ।
ਹੂੰ ਹੂੰ ਤੇ ਪਰ ਤੁਹਾਡਾ ਨਾਂ ਕਿਉਂ ਆ ਗਿਆ? ਕਿਉਂ ਨਹੀਂ ਜਾਣਕਾਰੀ? ਕੱਲ ਅਸੀਂ ਕੱਲ ਕੱਲ ਤੁਹਾਡੇ ਅਸੀਂ ਜਦੋਂ ਗੱਲ ਕਰਨੀ ਚਾਹੀਏ ਫੋਨ ਤੇ, ਹੋਰ ਕਿਸੇ ਨੇ ਫੋਨ ਕੀਤਾ, ਗੱਲਬਾਤ ਕੀਤੀ ਆ, ਤੁਹਾਡਾ ਨਾਂ ਲੈ ਕੇ ਕੀਤੀ ਆ?
ਉਹਨੇ ਮੇਰਾ ਨਾਂ ਲੈ ਕੇ, ਹੁਣ ਜੇ ਮੇਰਾ ਕੋਈ ਨਾਂ ਲੈ ਦੂ ਮੈਂ ਦੋਸ਼ੀ ਥੋੜ੍ਹਾ ਬਣ ਜਾਊਂਗਾ ਯਾਰ।
ਫੋਨ ਤਾਂ ਤੁਹਾਡਾ ਸੀ, ਮੋਬਾਈਲ ਨੰਬਰ ਤੁਹਾਡਾ ਸੀ, ਤੁਹਾਡੇ ਨਾਲ ਹਰ ਵਾਰੀ ਅਸੀਂ ਗੱਲ ਕਰਦੇ ਆ, ਤੁਹਾਡੇ ਨਾਲ ਜਦੋਂ ਕਿਤੇ ਗੱਲ ਹੁੰਦੀ ਆ।
ਹੁਣ ਮੇਰਾ ਮੇਰਾ ਮੋਬਾਈਲ ਨੰਬਰ ਜੇ ਮੰਨ ਕੇ ਚਲੋ ਸਟਾਫ ਦੇ ਵਿੱਚੋਂ ਕੋਈ ਬੰਦਾ ਲਈ ਫਿਰਦਾ, ਮੈਨੂੰ ਨਹੀਂ ਪਤਾ ਉਹ ਕਿਹਦੇ ਨਾਲ ਕੀ ਗੱਲ ਕਰੀ ਜਾਂਦਾ, ਠੀਕ ਹੈ ਮੇਰਾ।
ਵੋਟਾਂ ਤੋਂ ਪਹਿਲਾਂ ਤੁਸੀਂ ਮੇਰੇ ਨਾਲ ਡਿਬੇਟ ਕਰਦੇ ਹੋ, ਮੇਰੇ ਨਾਲ ਤੁਹਾਡੀ ਗੱਲਬਾਤ ਹੁੰਦੀ ਆ, ਤੁਸੀਂ ਕਹਿ ਰਹੇ ਸੀ ਅਸੀਂ ਉਹ ਇਮਾਨਦਾਰੀ ਦੇ ਸਿੱਕੇ ਟੰਗਾਂਗੇ, ਅਸੀਂ ਉਹ ਇਮਾਨਦਾਰੀ ਦੀ ਕਲਾ ਦਿਖਾਵਾਂਗੇ ਕਿ ਲੋਕ ਸਾਨੂੰ ਸਲੂਟ ਕਰਨਗੇ। ਆ ਇਸ ਤਰ੍ਹਾਂ ਸਲੂਟ ਕਰੀਏ ਤੁਹਾਨੂੰ?
ਤੇ ਫਿਰ ਲੋਕ ਤਾਂ ਕਰੀ ਜਾਂਦੇ, ਤੁਸੀਂ ਨਹੀਂ ਕਰਨੇ ਤੇ ਜਾਂ ਵਿਰੋਧ।
ਅਸੀਂ ਕਿਉਂ ਨਹੀਂ ਕਰਦੇ ਸਰ?
ਯਾਰ ਤੁਸੀਂ,
ਤੁਸੀਂ ਤੁਸੀਂ ਇੱਕ ਮਿੰਟ ਗੱਲ ਸੁਣੋ, ਉਹਨੂੰ ਭਰਤੀ ਕਰਾ ਕੇ ਫਿਰ ਉਹਦੇ ਨਾਲ ਫਾਦਰ ਮਦਰ ਨੂੰ ਵੀ ਫੋਨ ਕੀਤਾ ਵੀ ਅਸੀਂ ਭਾਈ ਹੁਣ ਪਝੱਤਰ ਸੌ ਤੇ ਗੱਲ ਨਹੀਂ ਖੜੂ, ਸਾਡੀ ਨੌ ਹਜ਼ਾਰ ਤੇ ਜਾਊ। ਕੀ ਉਹਦੇ ਨਾਲ ਪਹਿਲਾਂ ਕੋਈ ਐਗਰੀਮੈਂਟ ਹੋਇਆ ਸੀ?
ਮੈਂ ਕੀਤਾ ਫਾਦਰ ਮਦਰ ਨੂੰ,
ਨਹੀਂ, ਉਹ ਤੁਹਾਡੀ ਪ੍ਰਧਾਨ ਨੇ ਕੀਤਾ।
ਹਾਂ ਤੇ ਪ੍ਰਧਾਨ ਨੇ ਕੀਤਾ, ਪ੍ਰਧਾਨ ਨੂੰ ਫਾੜਿਆ ਪ੍ਰਧਾਨ।
ਪ੍ਰਧਾਨ ਨਾਲ ਵੀ ਕਰਾਂਗੇ ਗੱਲ, ਜੁੜੇ ਰਹੋ ਉਹਦੇ ਨਾਲ, ਉਹਦੇ ਤੱਕ ਵੀ ਪਹੁੰਚਾਂਗੇ ਅਸੀਂ, ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਪ੍ਰਧਾਨ ਕੋਈ ਨੇੜੇ ਨੂੰ ਲੱਗਦੀ, ਜੇ ਗਲਤ ਆ ਤੇ ਗਲਤ ਹੋਊਗੀ, ਠੀਕ ਆ। ਖਾ ਖਾ ਕੇ ਢਿੱਡ ਵਧਾ ਲਏ ਇਹਨਾਂ ਨੇ, ਇਹ ਗੱਲਾਂ ਹੋਣਗੀਆਂ, ਜ਼ਰੂਰ ਦੱਸਾਂਗੇ ਅਸੀਂ। ਮੇਰੀ ਗੱਲ ਸੁਣੋ ਸਰ, ਤੁਹਾਡਾ ਕੋਈ ਐਗਰੀਮੈਂਟ ਹੋਇਆ ਸੀ ਉਹਦੇ ਨਾਲ?
ਨਹੀਂ ਨਹੀਂ ਕੋਈ ਐਗਰੀਮੈਂਟ, ਜੇ ਐਗਰੀਮੈਂਟ ਹੁੰਦਾ ਫਿਰ ਤਾਂ ਐਗਰੀਮੈਂਟ ਦੇ ਕਰਕੇ ਤਾਂ ਬਾਅਦ ਚ ਤਾਂ ਲੈ ਹੀ ਸਕਦੇ ਹੁੰਦੇ ਵੀ ਐਗਰੀਮੈਂਟ ਹੋਇਆ। ਨਾਲੇ ਇਹ ਥੋੜਾ ਹੁੰਦਾ ਵੀ ਕਿਸੇ ਬੰਦੇ ਨੂੰ ਕੰਮ ਤੇ ਲਵਾਤਾ ਉਹਦੇ ਐਗਰੀਮੈਂਟ ਕਰਾਂਗੇ ਵੀ ਤੇਰੇ ਕੋਲੋਂ ਹਿੱਸਾ ਲਵਾਂਗੇ।
ਤੁਸੀਂ ਉਹਨੂੰ ਇਹ ਵੀ ਗੱਲ ਕਹੀ ਆ ਵੀ ਜੇ ਕੋਈ ਗੱਲ ਨਹੀਂ, ਇੱਥੋਂ ਤੈਨੂੰ ਪਹਿਲਾਂ ਉਹਨੂੰ ਡਿਊਟੀ ਤੇ ਲਵਾਇਆ, ਫਿਰ ਕੱਢ ਦਿੱਤਾ ਗਿਆ, ਫਿਰ ਤੁਸੀਂ ਇਹ ਵੀ ਗੱਲ ਉਹਨੂੰ ਕਿਤੇ ਨਾ ਕਿਤੇ ਕਹੀ ਆ ਵੀ ਤੈਨੂੰ ਕਿਤੇ ਹੋਰ ਜਗ੍ਹਾ ਸੈੱਟ ਕਰਾ ਦਿਆਂਗੇ।
ਯਾਰ ਉਹ ਹਰ ਇੱਕ ਚੀਜ਼ ਦਾ ਵੀਰੇ ਤੁਹਾਨੂੰ ਤੇਰੀ ਨੌਲੇਜ ਘੱਟ ਲੱਗਦੀ ਹੈ ਮੈਨੂੰ, ਠੀਕ ਹੈ, ਜਾਂ ਵੈਸੇ ਤੁਸੀਂ ਕੋਈ ਚਾਰ ਪੈਸੇ ਦੇ ਕੇ ਵਿਰੋਧੀਆਂ ਦੇ ਛੱਡੇ ਵੇ ਹੋਵੋਗੇ ਮੇਰੇ ਨਹੀਂ ਐ ਐ ਨਹੀਂ ਨਾ ਕਰ ਨਹੀਂ
ਹੂੰ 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 ਹਾਂ ਜੀ ਜੀ, ਇਹ ਇਹ ਕਹਿਣਾ ਬਹੁਤ ਸੌਖਾ ਹੁੰਦਾ ਜਦੋਂ ਸੱਚ ਦੀ ਗੱਲ ਹੋਵੇ ਜੀ।
ਨਹੀਂ ਫਿਰ ਹਰੇਕ ਚੀਜ਼ ਦਾ ਨਾ ਇੱਕ ਸਿਸਟਮ ਹੁੰਦਾ, ਇੱਕ ਪ੍ਰੋਟੋਕੋਲ ਹੁੰਦਾ ਯਾਰ। ਉਹ ਪ੍ਰੋਟੋਕੋਲ ਦੇ ਅਧੀਨ ਉਹਨੂੰ ਭਰਤੀ ਕੀਤਾ ਗਿਆ ਹੋਊਗਾ, ਉਵੇਂ ਕੱਢਤਾ ਹੋਊਗਾ।
ਹੂੰ ਦੱਸੋ।
ਹਾਂ ਭਰਤੀ ਕਰਨ ਵੇਲੇ ਮੈਂ ਜ਼ਰੂਰ ਕਿਹਾ ਸੀਗਾ, ਠੀਕ ਹੈ, ਜਿਹੜੇ ਸਿਸਟਮ ਨੇ ਕਰਨਾ ਸੀ ਮੈਂ ਜ਼ਰੂਰ ਇੰਨੀ ਬੇਨਤੀ ਜ਼ਰੂਰ ਕੀਤੀ ਸੀ ਕਿ ਮੁੰਡਾ ਲੋੜਵੰਦ ਹੈ ਜੀ, ਠੀਕ ਹੈ, ਤੇ ਇਹ ਇਹਦੀਆਂ ਇਹ ਚਲੋ ਪੜ੍ਹਿਆ ਲਿਖਿਆ, ਠੀਕ ਹੈ, ਇਹਦੀਆਂ ਕੁਝ ਮਜਬੂਰੀਆਂ, ਜੇ ਇਹ ਭਰਤੀ ਹੋ ਜਾਊਗਾ ਤਾਂ ਇਹਦੇ ਰੋਟੀ ਰੋਜੀ ਦੇ ਮਸਲੇ ਹੱਲ ਹੋਣੇ ਸ਼ੁਰੂ ਹੋ ਜਾਣਗੇ, ਠੀਕ ਹੈ।
ਹੂੰ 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 ਫੇਰ ਰੋਜੀ ਰੋਟੀ ਉਹਦੀ ਐਡੀ ਛੇਤੀ ਬਹੁਤ ਬਣ ਗਈ ਸੀ ਵੀ ਤੁਸੀਂ ਕਢਾ ਵੀ ਦਿੱਤਾ ਉਹਨੂੰ।
ਪਰ ਉਹ ਹੁਣ ਫਿਰ ਮੈਂ ਨਹੀਂ ਕਢਾਇਆ ਯਾਰ, ਦੱਸੋ।
ਨਹੀਂ ਤੂੰ ਤੁਹਾਡੀ ਇਹ ਨਾਲ ਇੱਕ ਵੀਡੀਓ ਕਲਿੱਪ ਚੱਲ ਰਹੀ ਹੈ ਜਿਹ 'ਚ ਉਹ ਸਿਰਫ ਇੱਕ ਵੀਡੀਓ ਰਾਹੀਂ ਤੁਸੀਂ ਕਹਿ ਰਹੇ ਹੋ ਕੋਈ ਨਹੀਂ ਤੈਨੂੰ ਯਾਰ ਕਿਤੇ ਹੋਰ ਸੈੱਟ ਕਰਾ ਦਿਆਂਗੇ, ਯਾਰ ਕਿਤੇ ਹੋਰ ਸੈੱਟ ਕਰਾ ਦਿਆਂਗੇ।
ਉਹ ਤਾਂ ਫਿਰ ਜਦੋਂ ਮੇਰੇ ਕੋਲ ਹੀ ਫੇਰ ਆ ਕੇ ਪਿੱਟ ਰੋਇਆ ਪਿੱਟਿਆ ਉਹ ਵੀ ਮੈਂ ਹੁਣ ਮੈਂ ਕੀ ਕਰਾਂ ਜੀ, ਮੇਰਾ ਤਾਂ ਐਂ ਕਰਕੇ ਮੈਨੂੰ ਤਾਂ ਉਹਨੇ ਜਿਹੜੀ ਪ੍ਰਧਾਨ ਆ ਉਹਨੇ ਕਿਹਾ ਸੀ ਕਿ ਮੈਨੂੰ ਇੰਨਾ ਦਿਓ, ਮੈਨੂੰ ਪਝੱਤਰ ਸੌ ਦਿਓ, ਮੈਨੂੰ ਪਚਾਸੀ ਸੌ ਦਿਓ, ਜੋ ਵੀ ਸੀਗਾ, ਠੀਕ ਹੈ।
ਹੂੰ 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 ਹੂੰ
ਮੈਨੂੰ ਤਾਂ ਮੈਂ ਤਾਂ ਹੁਣ ਸੁਣਿਆ ਉਹਨੂੰ, ਠੀਕ ਹੈ, ਮੈਂ ਮੈਨੂੰ ਤਾਂ ਫਿਰ ਉਹ ਦੁਬਾਰਾ ਰਿਕੁਐਸਟ ਕਰ ਰਿਹਾ, ਵੀ ਚਲੋ ਜੀ, ਮੈਂ ਉਹਨੂੰ ਕਿਹਾ ਫਿਰ ਕੋਈ ਗੱਲ ਨਹੀਂ ਵੀ ਇੱਥੇ ਜੇ ਤੇਰੀ ਕਹਾਣੀ ਨਾ ਬਣੀ ਤਾਂ ਮੈਂ ਫੇਰ ਬੈਠਾ ਤੇਰੇ ਵਾਸਤੇ। ਮੈਂ ਕਿਤੇ ਹੋਰ ਯਾਰ ਇਮਾਨਦਾਰੀ ਨਾਲ ਕੰਮ ਕਰੀ ਜਾਂਦੇ, ਆਮ ਘਰਾਂ ਚੋਂ ਉੱਠੇ ਆ, ਆਮ ਘਰਾਂ
ਇਹੀ ਤਾਂ ਇਹੀ ਤਾਂ ਰੌਲਾ ਕਿ ਇਹ ਸ਼ੀਸ਼ਾ ਵਿਖਾ ਦਿੱਤਾ ਗਿਆ, ਆਮ ਘਰਾਂ ਚੋਂ ਚੱਲੇ ਆ, ਆਮ ਗੱਲ ਹੋਊਗੀ, ਆਮ ਗੱਲਾਂ ਬਾਤਾਂ ਤੇ ਜਿਹੜਾ ਸੱਚ ਦੀ ਗੱਲਬਾਤ ਹੋਊ, ਪਰ ਕਿੱਥੇ ਰਹਿ ਗਈ ਆਮ ਗੱਲ? ਕੀ ਉਹ ਵੱਡੇ ਵੱਡੇ ਕਾਫਲੇ ਖਾਸ ਬਣ ਗਏ? ਕੀ ਉਹ ਗੱਲਾਂ ਖਾਸ ਹੋ ਗਈਆਂ ਕਿ ਜਿੱਥੇ ਅਸੀਂ ਕਵਾਂਗੇ ਕਿ ਉਹ ਬਦਲਾਖੋਰੀ ਦੀ ਨੀਤੀ ਨਹੀਂ ਚੱਲੀ? ਇਹ ਤੁਸੀਂ ਦੱਸਣਾ ਇਹ ਗੱਲ ਕਰਕੇ, ਪਰ ਤੁਸੀਂ ਦੱਸੋ ਕਿ ਇਹ ਗੱਲ ਝੂਠੀ ਹੈ ਫਿਰ?
ਯਾਰ ਇੱਕ ਸੌ ਇੱਕ ਪਰਸੈਂਟ ਝੂਠੀ ਆ, ਮੈਂ ਕਹਿ ਰਿਹਾ, ਮੇਰਾ ਤਾਂ ਨਾ ਮੇਰੀ।
ਲੋਕਾਂ ਨੂੰ ਕੀ ਜਵਾਬ ਦੇਵੋਗੇ ਤੁਸੀਂ? ਇੱਕ ਗੱਲ ਕਹਿ ਰਹੇ ਹੋ ਝੂਠੀ।
ਮੈਂ ਲੋਕਾਂ ਨੂੰ ਇਹੀ ਜਵਾਬ ਦੇ ਰਿਹਾ ਜਿਹੜੇ ਲੋਕਾਂ
ਫਿਰ ਭੱਜੇ ਕਿਉਂ, ਭੱਜੇ ਕਿਉਂ ਜਦੋਂ ਮੈਂ ਆਇਆ ਉੱਥੋਂ? ਜਦੋਂ ਮੈਂ ਪੁੱਛਿਆ ਭੱਜੇ ਕਿਉਂ?
ਭੱਜੇ ਤਾਂ ਮੇਰੀ ਗੱਲ ਸੁਣ ਵੀ ਤੂੰ ਤਾਂ ਚੱਲ ਠੀਕ ਆ ਭੱਜਿਆ ਆਇਆ, ਮਗਰ ਮੈਂ ਹੁਣ ਆਪਦਾ ਆਰਾਮ ਨਾਲ ਪਾਰਕ ਦੇ ਵਿੱਚ ਆਪਦੀ ਸੈਰ ਕਰਦਾ ਫਿਰਦਾ ਤੇ ਤੂੰ ਪਤਾ ਨਹੀਂ ਤੜਕੇ ਕਿੱਥੋਂ ਚੱਕ ਕੇ ਆ ਗਿਆ ਸਾਰਾ ਸੰਦ ਵਲੇਵਾ ਆਪਦਾ, ਠੀਕ ਹੈ। ਮੈਂ ਤਾਂ ਬਥੇਰੇ ਫੋਨ ਆਏ ਆ, ਹੁਣ ਫੋਨ ਤੇ ਵੀ ਨਾ ਗੱਲ ਕਰਨ ਤੋਂ ਡਰ ਲੱਗਣ ਲੱਗ ਪਿਆ ਵੀ ਯਾਰ ਤੁਸੀਂ ਸਵਾਲ ਹੀ ਪਤਾ ਨਹੀਂ ਕੀ ਪੁੱਠੇ ਸਿੱਧੇ ਸਵਾਲ ਪਤਾ ਨਹੀਂ ਕਿੱਥੋਂ ਵਾਲ ਬੋਲ ਕੇ ਲਿਆਉਣੇ ਤੁਸੀਂ। ਆਹ
ਇੱਥੇ ਇੱਥੇ ਗੱਲ ਪੁਆਇੰਟ ਨੋਟ ਕੀਤਾ ਜਾਵੇ। ਮੈਂ ਕਹਿੰਦਾ ਜਨਤਾ ਨੂੰ, ਅੱਜ ਇਹ ਕਹਿੰਦੇ ਆ ਕਿ ਸਾਡਾ ਫੋਨ ਚੱਕਣ ਨੂੰ ਜੀ ਨਹੀਂ ਕਰਦਾ, ਅਸੀਂ ਕਿਹਦੇ ਨਾਲ ਗੱਲ ਕਰਗੇ, ਪਤਾ ਨਹੀਂ ਕਿਹੋ ਜਿਹੇ ਸਵਾਲ ਕਰਾਂਗੇ, ਪਰ ਕਿਤੇ ਇਹੀ ਕਹਿੰਦੇ ਸੀ ਸੱਥਾਂ 'ਚੋਂ ਚੱਲਾਂਗੇ, ਤੁਹਾਡੇ ਸਵਾਲਾਂ ਦੇ ਜਵਾਬ ਅਸੀਂ ਦੇਵਾਂਗੇ, ਤੁਹਾਡੇ ਨਾਲ ਮੁਲਾਕਾਤਾਂ ਅਸੀਂ ਕਰਾਂਗੇ। ਹੁਣ ਤੁਹਾਨੂੰ ਫੋਨ ਚੱਕਣ ਤੋਂ ਡਰ ਲੱਗਦਾ?
ਨਹੀਂ, ਫੋਨ ਤੁਹਾਡੇ ਵਰਗੇ ਬੰਦੇ ਦੇ ਚੱਕਣ ਤੋਂ ਡਰ ਲੱਗਦਾ।
ਸਾਡੇ ਸਾਡੇ ਕੀ ਖੁਰਕ ਪਈ ਆ ਵੀ ਸਾਡਾ ਫੋਨ
ਖੁਰਕ ਨਹੀਂ ਪਈ ਯਾਰ, ਇਹੋ ਜਿਹੇ ਬੇਤੁਕੇ ਬੰਦੇ ਆ ਜਾਂਦੇ ਜਿਨ੍ਹਾਂ ਦੀ ਪੱਤਰਕਾਰੀ ਦਾ ਊੜਾ ਵੀ ਨਹੀਂ ਆਉਂਦਾ ਜਿਨ੍ਹਾਂ।
ਅੱਛਾ ਅੱਛਾ, ਤੁਸੀਂ ਚਲੋ ਸਾਨੂੰ ਤਾਂ ਪੱਤਰਕਾਰੀ ਦਾ ਨਾਮ ਹੈ ਪੱਤਰਕਾਰ, ਇਹ ਤਾਂ ਅਸੀਂ ਕਦੇ ਮੰਨਿਆ ਨਹੀਂ ਵੀ ਅਸੀਂ ਪੱਤਰਕਾਰ ਹਾਂ, ਪਰ ਤੁਸੀਂ ਇਹ ਗੱਲ ਦੱਸੋ ਵੀ ਤੁਸੀਂ ਊੜਾ ਆੜਾ ਜਾਣਦੇ ਹੋ, ਪ੍ਰੋਟੋਕਾਲ ਜਾਣਦੇ ਹੋ, ਫਿਰ ਇਹ ਕੀ ਸੀ ਵੀ ਵੱਡੀ ਤੁਸੀਂ ਆਖਿਆ ਵੀ ਉਦਾਂ ਤਾਂ ਰਿਸ਼ਵਤ ਬੰਦ ਆ ਤੇ ਆਪਾਂ ਇਸ ਤਰੀਕੇ ਨਾਲ ਲੈ ਲਈਏ?
ਯਾਰ ਮੇਰਾ ਨਾਂ ਫਿਰ ਮੈਂ ਮਾਨਹਾਨੀ ਦਾ ਠੋਕੂੰ ਤੇਰੇ ਤੇ ਯਾਰ, ਤੇ ਫਿਰ ਇਹ ਥੋੜੋ ਗੱਲ ਹੁੰਦੀ ਯਾਰ ਵੀ ਮੱਲੋ ਮੱਲੀ ਬਲੇਮ ਕਰੀ ਤੁਰੇ ਜਾਂਦੇ ਤੁਸੀਂ ਮੈਨੂੰ।
ਜੀ ਤਾਂ ਮਰਜ਼ੀ ਠੋਕ ਦਿਓ।
ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਮੈਨੂੰ ਕਿਤੇ ਦੋਸ਼ੀ ਤਾਂ ਸਾਬਤ ਕਰੋ ਉਹਦੇ ਵਿੱਚ, ਕਿਤੇ ਇਨਵੋਲਵ ਤਾਂ ਦਿਖਾਓ ਕਿ ਤੁਸੀਂ ਇੱਥੇ ਇਨਵੋਲਵ ਬੈਠੇ।
ਇਨਵੋਲਵ ਵੇਖੋ, ਦੋ ਗੱਲਾਂ, ਦੋਨੇ ਗੱਲਾਂ, ਇਹ ਚੰਦ ਮਿੰਟ ਪਹਿਲਾਂ ਇਹ ਗੱਲ ਕਹੀ ਗਈ ਸੀ ਕਿ ਉਹ ਮੁੰਡਾ ਦੁਬਾਰਾ ਆਇਆ ਸੀ, ਉਹਨੂੰ ਕਿਹਾ ਗਿਆ ਸੀ ਵੀ ਕਿਤੇ ਨਾ ਕਿਤੇ ਸੈੱਟ ਦੁਬਾਰਾ ਕਰਾ ਦਿਆਂਗੇ, ਤੇ ਜਦੋਂ ਐਗਰੀਮੈਂਟ ਭਰਤੀ ਕਰਾਇਆ ਉਦੋਂ ਵੀ ਮੈਂ ਇਹ ਗੱਲਾਂ ਕਹੀਆਂ ਸੀ।
ਆਖੀ ਜਾਂਦਾ ਵੀ ਜਦੋਂ ਨੇ ਦੁਬਾਰਾ ਰਿਕੁਐਸਟ ਕੀਤੀ ਕਿ ਮੇਰਾ ਤਾਂ ਜੀ ਮਸਾਂ ਸ਼ੁਰੂ ਹੋਇਆ ਸੀਗਾ ਰੋਟੀ ਪਾਣੀ ਤੇ ਮੇਰਾ ਤਾਂ ਫੇਰ ਉਹ ਕੰਮ ਖਰਾਬ ਹੋ ਗਿਆ, ਮੈਂ ਤਾਂ ਫੇਰ ਘਰੇ ਬੈਠਣ ਵਾਲਾ ਕੰਮ।
ਠੀਕ ਆ।
ਉਹਨੂੰ ਦੁਬਾਰਾ ਇਹ ਗੱਲ ਆਖੀ ਕਿ ਕੋਈ ਨਹੀਂ ਮੈਂ ਤੇਰੇ ਵਾਸਤੇ ਕੁਝ ਕਰੂੰਗਾ, ਇਹ ਤਾਂ ਨਹੀਂ ਆਖਿਆ ਕਿ ਮੈਂ ਤੇਰੇ ਕੋਲ ਪੈਸੇ ਲੈਣੇ।
ਤੁਹਾਡੇ ਨਾਲ ਮੈਂ ਇਹਨਾਂ ਦੀ ਗੱਲ ਨਾਲ ਐਗਰੀ ਆ ਕਿ ਇਹ ਗੱਲ ਝੂਠੀ ਆ, ਇਹ ਇਹਨਾਂ ਨੇ ਕੋਈ ਵੱਡੀ ਨਹੀਂ ਲਈ, ਮੈਂ ਇਹ ਗੱਲ ਨਾਲ ਐਗਰੀ ਕਰ ਜਾਨਾ। ਪਰ ਕੀ ਤੁਸੀਂ ਉਹ ਦੁਬਾਰਾ ਕਹੋਗੇ ਵਿਭਾਗ ਨੂੰ, ਉੱਥੇ ਕਰੋਗੇ ਵੀ ਮੁੰਡੇ ਨੂੰ ਕੱਢਿਆ ਕਿਉਂ ਗਿਆ, ਇਨਵੈਸਟੀਗੇਸ਼ਨ ਕਰੋਗੇ, ਲਵਾਉਂਗੇ ਉਹਨੂੰ ਉੱਥੇ ਜਦੋਂ ਦਾ ਕਸੂਰ ਹੀ ਨਹੀਂ ਕੋਈ?
ਕੱਢਿਆ ਕਿਉਂ ਗਿਆ ਮੇਰੀ ਇੰਨੀ ਹੈਸੀਅਤ ਨਹੀਂ ਕਿ ਮੈਂ ਸਵਾਲ ਕਰਾਂ ਕੱਢਿਆ ਕਿਉਂ ਗਿਆ। ਉਹ ਡਿਪਾਰਟਮੈਂਟ ਵੱਖਰਾ ਹੈ, ਮੇਰਾ ਚੇਅਰਮੈਨੀ ਦਾ ਡਿਪਾਰਟਮੈਂਟ ਵੱਖਰਾ ਹੈ। ਮੈਂ ਰਿਕੁਐਸਟ ਕਰ ਸਕਦਾ ਵੀ ਬਈ ਦੇਖੋ ਕਿੱਥੇ ਖਾਮੀਆਂ ਪਾਈਆਂ ਗਈਆਂ, ਕਿਹੜੀ ਕਮੀ ਕਿਹੜੀ ਊਣਤਾਈ ਦਾ ਕਰਕੇ ਮੁੰਡੇ ਨੂੰ ਕੱਢਿਆ ਗਿਆ, ਬਈ ਜੇ ਇਹ ਐਲੀਜੀਬਲ ਸੀ ਤੇ ਹੁਣ ਵੀ ਇਹ ਐਲੀਜੀਬਲ ਹੈ ਤੇ ਮੈਂ ਰਿਕੁਐਸਟ ਪਾ ਸਕਦਾ ਸਿਰਫ, ਠੀਕ ਹੈ, ਕਿਉਂਕਿ ਮੇਰੇ ਨਾਲ ਚੱਲਿਆ ਯਾਰ ਵਿਚਾਰਾ ਉਹ ਆਖਰ ਬੱਚਿਆਂ ਵਾਂਗੂ ਚੱਲਿਆ
ਚੱਲਿਆ ਬਿਲਕੁਲ, ਉਹ ਇਹਨਾਂ ਦੀ ਹੀ ਪਾਰਟੀ ਦਾ ਬੰਦਾ ਸੀ ਜਿਨ੍ਹਾਂ ਦੇ ਇਹ ਗੱਲ ਹੋਈ। ਪਰ ਤੁਸੀਂ ਹੁਣ ਉੱਥੇ ਰਿਕਵੈਸਟ ਕਰਨੀ ਆ ਕਿ ਉਹਨੂੰ ਨਵੇਂ ਥਾਂ ਕਿਤੇ ਐਡਜਸਟ ਕਰਵਾਉਣਾਗਾ ਤੁਸੀਂ?
ਨਹੀਂ ਨਹੀਂ, ਮੈਂ ਨਹੀਂ ਕਰਵਾ ਸਕਦਾ। ਮੈਂ ਤਾਂ ਦੇਖੋ ਪਹਿਲਾਂ ਵੀ ਜੇ ਕੋਈ ਜੇ ਕੋਈ ਪੋਸਟਾਂ ਨਿਕਲੀਆਂ ਸੀ ਉਹਨੇ ਭਰੀਆਂ, ਠੀਕ ਹੈ, ਉਹ ਐਲੀਜੀਬਲ ਸੀਗਾ, ਉਹ ਭਰਤੀ ਹੋ ਗਿਆ। ਵਧੀਆ ਗੱਲ ਕੀਤੀ ਤੁਸੀਂ, ਆਖਿਆ ਵੀ ਸਾਡੀ ਪਾਰਟੀ ਦਾ ਬੰਦਾ ਸੀ। ਹੁਣ ਜੇ ਤਾਂ ਕੋਈ ਵਿਰੋਧੀ ਹੋਵੇ ਫਿਰ ਤਾਂ ਅਸੀਂ ਉਹਨੂੰ ਕਢਾਈਏ, ਠੀਕ ਹੈ, ਜਦੋਂ ਹੈ ਹੀ ਪਾਰਟੀ ਦਾ ਤੇ ਪਾਰਟੀ ਦੇ ਤਾਂ ਅਸੀਂ ਯਾਰ ਚੱਕ ਕੇ ਨਿੱਕੇ ਨਿੱਕੇ ਦੁਕਾਨਦਾਰੀਆਂ ਕਰਦੇ, ਚੱਕ ਕੇ ਐਮਐਲਏ ਤੇ ਮੰਤਰੀਆਂ ਤੱਕ ਬਣਾਤੇ ਅਸੀਂ ਲਿਜਾ ਕੇ, ਤੇ ਉਹਦੀ ਸਾਨੂੰ ਛੋਟੀ ਜਿਹੀ ਤਨਖਾਹ ਚੁੱਭਦੀ ਥੋੜੋ ਆ ਕਿਤੇ। ਮੈਂ ਕੋਸ਼ਿਸ਼ ਕਰੂੰਗਾ ਪੂਰੀ ਜਿੰਨਾ ਮੈਂ ਕਰ ਸਕਦਾ। ਚੱਲ ਬਸ।
ਨਹੀਂ, ਉਹ ਉਹ ਗਲਤ ਗੱਲ ਆ। ਨਹੀਂ ਸਰ, ਇੱਕ ਮਿੰਟ ਇੱਕ ਮਿੰਟ ਸਰ, ਉਹ ਗਲਤ ਗੱਲ ਆ। ਫਿਰ ਕੀ ਤੁਸੀਂ ਇਹ ਇਹ ਤੁਸੀਂ ਮੰਨ ਲਿਆ ਵੀ ਜਿਹੜੇ ਤੁਹਾਡੇ ਖਬਰ ਚੱਲੀ ਇਹ ਝੂਠੀ ਆ, ਤੁਹਾਡਾ ਕੋਈ ਲੈਣ
ਨਹੀਂ, ਜਿਹੜੇ ਮੇ- ਜਿਹੜੇ ਮੇਰਾ ਨਾਂ ਲੈ ਕੇ ਚੱਲੀ ਹੈ ਉਹ ਅ,
ਫਿਰ ਉਹ ਕੱਲੀ ਮੈਡਮ ਦਾ ਕਸੂਰ ਆ?
ਹਾਂ, ਮੈਡਮ ਨੂੰ ਪੁੱਛੋ ਜਾ ਕੇ, ਮੈਨੂੰ ਥੋੜ੍ਹਾ।
ਮੈਡਮ ਨੂੰ ਨਹੀਂ ਨਹੀਂ ਸਰ, ਗੱਲ ਇੱਕ ਮਿੰਟ ਗੱਲ ਤਾਂ ਕਰਕੇ ਨਹੀਂ ਸਰ, ਇੱਕ ਇੱਕ ਮਿੰਟ ਸਰ, ਇੱਕ ਮਿੰਟ ਇੱਕ ਮਿੰਟ ਇੱਕੋ ਮਿੰਟ, ਬਸ ਇੱਕੋ ਸਵਾਲ ਦਾ ਸਾਡੇ ਦਾ ਜਵਾਬ ਦੇ ਕੇ ਜਾਓ ਕਿ ਸਾਰਾ ਦੋਸ਼ ਹੁਣ ਤੁਸੀਂ ਉਹ ਮੈਡਮ ਨੂੰ ਜਾਣਦੇ ਹੋ, ਤੁਹਾਡੀਆਂ ਫੋਟੋਆਂ ਵੀ ਆ ਉਹਦੇ ਨਾਲ, ਠੀਕ ਆ, ਪਾਰਟੀ ਦੇ ਉਹਦੇ ਤੇ ਕਿਤੇ ਮੀਟਿੰਗਾਂ ਹੁੰਦੀਆਂ, ਸੌ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਕੀ ਤੁਸੀਂ ਹੁਣ ਕਹਿੰਦੇ ਹੋ ਅਸੀਂ ਉਹਨੂੰ ਜਾਣਦੇ ਨਹੀਂ? ਜਾਣਦੇ ਕਿਉਂ ਨਹੀਂ ਤੁਸੀਂ? ਤੁਹਾਡੇ ਨਾਲ ਫੋਟੋਆਂ
ਯਾਰ ਮੇਰੀਆਂ ਮੇਰੀਆਂ ਤਾਂ ਫੋਟੋ ਹੁਣ ਸਾਡੇ ਸੀਐਮ ਸਾਹਿਬ ਨਾਲ ਵੀ ਹੋਣਗੀਆਂ ਹਨਾ, ਹੁਣ ਕੱਲ ਨੂੰ ਮੈਂ ਗਲਤੀ ਕਰ ਦੇਣਾ, ਦੋਸ਼ੀ ਸੀਐਮ ਸਾਹਿਬ ਥੋੜੋ ਬਣ ਜਾਣਗੇ।
ਦੇਖੋ ਦੇਖੋ ਦੇ- ਮੈਡਮ ਮੈਡਮ ਆ ਗਈ, ਮੈਡਮ ਆ ਗਈ, ਜਲਦੀ ਜਲਦੀ ਲਿਆ ਕੈਮਰਾ, ਖਿੱਚ ਕੇ ਜਮੜਾ ਖਿੱਚ ਕੇ। ਮੈਡਮ ਜੀ ਆ ਗਏ ਨੇ ਇੱਥੇ, ਪੂਰਾ ਦਾਲ ਚ ਕਾਲਾ ਕੱਲੀ ਦਾਲ ਨਹੀਂ। ਮੈਡਮ ਜੀ, ਮੈਡਮ ਜੀ, ਇੱਕ ਮਿੰਟ ਗੱਲ ਸੁਣੋ, ਜਾਣਾ ਨਹੀਂ ਜੀ, ਇਹ ਕਿੱਥੇ ਕ ਭੱਜ ਲਓਗੇ? ਮੈਂ ਪਹਿਲਾਂ ਗੱਲ ਕਰ ਲਈ ਹੈ ਜੀ, ਗੱਲ ਕਰ ਲਈ ਹੈ, ਇੱਕ ਮਿੰਟ ਨਹੀਂ ਗੱਲ ਕਰਦੇ। ਇੱਕ ਤਾਂ ਇਹਨਾਂ ਨੂੰ ਇਹ ਪਤਾ ਹੁੰਦਾ ਵੀ ਜੇਕਰ ਸਾਨੂੰ ਕੋਈ ਨਾ ਕੋਈ ਮਿਲੂਗਾ, ਰੁਮਾਲ ਪੱਕੇ ਰੱਖਦੇ ਆ। ਮੈਂ ਇਹਨਾਂ ਦੇ ਕੌਮੀ ਕਨਵੀਨਰ ਨੂੰ ਕਹਿਣਾ ਵੀ ਇੱਕ ਗ੍ਰਾਂਟ ਇਹਨਾਂ ਨੇ ਮੋਫਲਾਂ ਵਾਲੀ ਰੱਖ ਲਾ। ਵੇਖੋ ਵੇਖੋ ਤੁਸੀਂ, ਇੱਥੇ ਆਪਾਂ ਨੂੰ ਚੇਅਰਮੈਨ ਮਿਲਿਆ, ਇੱਥੇ ਇਹ ਮੈਡਮ ਮਿਲੀ ਹੈ, ਦਾਲ 'ਚ ਕੁਛ ਨਾ ਕੁਛ ਕਾਲਾ, ਕੱਲੀ ਕੁਛ ਨਹੀਂ, ਪੂਰੀ ਦਾਲ ਕਾਲੀ ਹੈ। ਗੱਲਬਾਤ ਕਰਾਂਗੇ। ਕੱਲ ਦੀ ਇੱਕ ਵੀਡੀਓ ਜਿਹੜੀ ਚੱਲ ਰਹੀ ਹੈ ਜੀ, ਡਰਾਈਵਰ ਦੇ ਨਾਲ ਕੀ ਰੌਲਾ ਤੁਹਾਡਾ?
ਕੋਈ ਰੌਲਾ ਨਹੀਂ ਡਰਾਈਵਰ ਦੇ ਨਾਲ। ਕਾਹਦਾ?
ਡਰਾਈਵਰ ਜਿਹੜਾ ਮੁੰਡਾ ਤੁਸੀਂ ਭਰਤੀ ਕਰਾਇਆ ਸੀ।
ਹਾਂ, ਭਰਤੀ ਬੜੇ ਕਰਵਾਇਆ। ਕਿਹੜੇ ਡਰਾਈਵਰ?
ਬੜੇ ਬੜੇ, ਜਿਹੜਾ ਉਹ ਮਹਿਕਮੇ 'ਚ ਕਰਾਇਆ ਸੀ, ਦਰਖਤਾਂ ਵਾਲੇ ਮਹਿਕਮੇ ਦੇ ਵਿੱਚ ਕਰਵਾਇਆ।
ਬਥੇਰੇ ਮਹਿਕਮੇ ਚ ਕਰਾਇਆ। ਕਿਹੜੇ ਡਰਾਈਵਰ?
ਬਥੇਰੇ ਮਹਿਕਮੇ ਨੂੰ ਗੱਲ ਨਾ ਬਦਲੋ, ਗੱਲ ਨੂੰ ਘੁਮਾਇਆ ਜਾ ਰਿਹਾ। ਤੁਹਾਨੂੰ ਇਹ ਪਤਾ, ਅਸੀਂ ਐਦੂ ਪਹਿਲਾਂ ਪਹਿਲਾਂ ਵਾਲੀ ਸਰਕਾਰ 'ਚ ਵੀ ਇੱਕ ਨੇ ਦਰਖਤ ਕੱਟ ਕੇ ਵਿੱਚ ਸੀ, ਤੜਕੇ ਬਿਨਾਂ ਪਜਾਮੇ ਤੋਂ ਚੱਕਿਆ ਗਿਆ ਸੀ, ਤੁਹਾਨੂੰ ਪਤਾ, ਉਹ ਆਪਾਂ ਦਿਖਾਇਆ ਸੀ ਸਾਰਾ ਸੱਚ। ਜਿਹੜਾ ਮੁੰਡਾ ਦਰਖਤਾਂ ਵਾਲੇ ਮਹਿਕਮੇ ਦੇ ਵਿੱਚ ਤੁਸੀਂ ਲਗਵਾਇਆ ਸੀ, ਭਰਤੀ ਕਰਾਇਆ ਸੀ, ਉਹਦੇ ਤੋਂ ਵੱਡੀ ਲੈਣ ਦੀ ਗੱਲ ਹੋਈ ਹੈ, ਪਚੱਤਰ ਸੌ ਰੁਪਿਆ ਮੰਗਦੇ ਸੀ ਤੁਸੀਂ।
ਨਹੀਂ ਨਹੀਂ ਸਰ, ਅਸੀਂ ਤਾਂ ਜਨਤਾ ਦੇ ਸੇਵਕ, ਅਸੀਂ ਆਹ ਕੁਛ ਕਿੱਥੇ ਨਹੀਂ ਨਹੀਂ, ਇਹ ਤਾਂ ਸਭ ਝੂਠ ਹੈ, ਇਹ ਇਹੋ ਜਿਹੀ ਕੋਈ ਗੱਲ ਨਹੀਂ।
ਸੇਵਕ ਕਰਕੇ ਤੇ ਇਹ ਰੌਲਾ ਪੈ ਗਿਆ ਜੀ। ਫਿਰ ਗੱਲ ਕਿਹੜੀ ਹੈ ਜੀ, ਦੱਸੋ।
ਨਹੀਂ, ਗੱਲ ਤਾਂ ਕੋਈ ਨਹੀਂ, ਤੁਸੀਂ ਉਹ ਕਦੇ ਆਡੀਓ ਦੀ ਗੱਲ ਤਾਂ ਨਹੀਂ ਕਰਦੇ ਪਏ ਜਿਹੜੀ ਕੱਲ ਦੀ ਚੱਲੀ ਜਾਂਦੀ ਹੈ?
ਹਾਂ ਬਿਲਕੁਲ, ਹੁਣ ਹੁਣ ਕਿਤੇ ਨਾ ਕਿਤੇ ਮੈਡਮ ਜੀ ਨੂੰ ਇਹ ਪਤਾ ਲੱਗ ਚੁੱਕਿਆ, ਬੀਬਾ ਜੀ ਨੂੰ, ਵੀ ਅਸਲ ਗੱਲ ਇਹ ਕਰ ਰਹੇ ਨੇ ਜਿਹੜੀ ਦਿਖਾ ਰਹੇ ਨੇ। ਵੇਖੋ, ਇੱਥੇ ਸਾਨੂੰ ਚੇਅਰਮੈਨ ਮਿਲੇ, ਇੱਥੇ ਬੀਬਾ ਜੀ ਮਿਲੇ, ਦਾਲ ਕਾਲੀ ਲੱਗਦੀ ਆ ਮੈਨੂੰ, ਪੂਰੀ ਦਾਲ ਕਾਲੀ ਲੱਗਦੀ ਆ। ਕੀ ਮਾਮਲਾ ਜੀ?
ਚੇਅਰਮੈਨ ਨਾਲ ਕਿਉਂ ਮਿਲਾਈ ਜਾਂਦੇ ਹੋ ਤੁਸੀਂ ਮੈਨੂੰ? ਇਹ ਤਾਂ ਕੋਈ ਗੱਲ ਨਹੀਂ।
ਉਹਨਾਂ ਉਹਨਾਂ ਦੀ ਵੀ ਨਾਲ ਆ ਰਹੀ ਹੈ ਜੀ ਗੱਲਬਾਤ।
ਤੁਸੀਂ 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 ਚੇਅਰਮੈਨ ਨਾਲ ਮੈਨੂੰ ਕਾਹਤੋਂ ਮਿਲਾਈ ਜਾਂਦੇ?
ਚੇਅਰਮੈਨ ਨਾਲ ਤਾਂ ਮਿਲਾਉਣਾ ਹੀ ਪੈਣਾ ਇਹਨਾਂ ਨੂੰ। ਆਪਾਂ ਵੇਖਿਆ ਹਜੇ ਤੇ ਚੇਅਰਮੈਨ ਉਦੋਂ ਹੀ ਜਿਹੜਾ ਭੱਜ ਗਿਆ, ਉਦੋਂ ਹੀ ਸਪੀਡ ਖਿੱਚ ਗਿਆ। ਪਹਿਲਾਂ ਵੀ ਆਪਾਂ ਸਪੀਡ ਖਿੱਚ ਕੇ ਫੜਿਆ ਸੀ।
ਚੇਅਰਮੈਨ ਬਾਰੇ ਕੁਝ ਨਹੀਂ ਪਤਾ, ਨਾ ਤਾਂ ਮੈਂ ਉਹਨਾਂ ਦੇ ਨਾਲ ਆਈ ਆ, ਠੀਕ ਹੈ। ਮੈਂ ਇੱਥੋਂ ਆ ਰਹੀ ਸੀ ਸੈਰ ਸਪਾਟਾ ਕਰਦੇ, ਤੁਸੀਂ ਪਤਾ ਨਹੀਂ ਕਿੱਧਰੋਂ ਨਿਕਲੇ ਉਹਨਾਂ, ਤੁਹਾਡਾ ਤਾਂ ਮੈਨੂੰ ਪਤਾ ਨਹੀਂ ਲੱਗਦਾ।
ਤੁਹਾਡਾ ਨਹੀਂ ਪਤਾ। ਇੱਕ ਇਹਨਾਂ ਦੇ ਪੱਕੇ, ਮੈਂ ਫਿਰ ਗੱਲ ਕਹਿਣਾ ਇਹਨਾਂ ਨੂੰ ਵੀ ਇੱਕ ਗ੍ਰਾਂਟ ਇਹਨਾਂ ਨੂੰ ਮਫਲਰਾਂ ਦੀ ਦਿੱਤੀ ਜਾਵੇ ਜਿਹੜੀ ਹੈਗੀ ਹੈ। ਤੁਸੀਂ ਦੱਸੋ ਮੈਨੂੰ, ਪਚੱਤਰ ਸੌ ਰੁਪਏ ਦੇ ਡਰਾਈਵਰ ਦੇ ਨਾਲ ਕੀ ਰੌਲਾ ਪਿਆ ਤੁਹਾਡਾ? ਤੁਹਾਡੀ ਆਡੀਓ ਹੋ ਰਹੀ ਆ ਵਾਇਰਲ।
ਇੱਕ ਤਾਂ ਮੈਂ ਤੁਹਾਨੂੰ ਇਹ ਦੱਸਦਾ, ਮਫਲਰਾਂ ਦੀ ਗ੍ਰਾਂਟ ਜਿਹੜੀ ਤੁਸੀਂ ਮੰਗਦੇ ਹੋ, ਦੇਖੋ ਧੁੰਦ ਬੜੀ ਹੈ ਹਨਾ, ਤੇ ਪਹਿਲਾਂ ਧੂਆਂ ਹੋ ਕੇ ਹਟਿਆ, ਤਾਂ ਕਰਕੇ ਨੱਕ ਬੰਨ ਕੇ ਰੱਖਿਆ ਹੋਇਆਗਾ ਤਾਂ ਜੋ ਪੋਲਿਊਸ਼ਨ ਅੰਦਰ ਜਾਵੇ।
ਦੂਸਰਾ
ਪੋਲੂਸ਼ਨ, ਮੈਂ ਕਹਿੰਦਾ ਵੀ ਜਿਹੜੀ ਆ ਤੜਕੇ ਸ਼ਹਿਰ ਕਰਨ ਆ ਰਹੇ ਸੀ, ਜੇ ਇਹ ਐਡੀ ਐਡੇ ਪੋਲੂਸ਼ਨ ਦਾ ਡਰ ਆ ਤੇ ਫਿਰ ਸ਼ਹਿਰ ਨੂੰ ਕਿਉਂ ਆਏ ਜੀ?
ਨਹੀਂ, ਸੈਰ ਸਪਾਟਾ ਤਾਂ ਹੁਣ ਆਪਣੇ ਆਪ ਨੂੰ ਫਿੱਟ ਰੱਖਣ ਵਾਸਤੇ।
ਇਹ ਰੁਮਾਲ ਤਾਂ ਤੁਸੀਂ ਸਾਨੂੰ ਵੇਖ ਕੇ ਬੰਨਿਆ ਜੀ।
ਉਹ ਨਹੀਂ, ਪਹਿਲੇ ਹੀ ਬੰਨਣਾ ਸੀ, ਹੁਣ ਮੈਂ ਜਾਣਾ ਸੀ ਤਾਂ ਕਰਕੇ ਬਾਹਰ ਬੰਨ ਰਹੀ ਸੀਗੀ।
ਅੱਛਾ, ਹੁਣ ਹੁਣ ਤੁਸੀਂ ਦੱਸੋ ਗੱਲ, ਡਰਾਈਵਰ ਦੇ ਨਾਲ ਕੀ ਰੌਲਾ ਤੁਹਾਡਾ ਜੀ?
ਡਰਾਈਵਰ ਦੇ ਨਾਲ ਦੇਖੋ ਜੀ ਕੋਈ ਰੌਲਾ ਨਹੀਂ, ਜਿਹੜੀ ਉਹ ਕਲਿੱਪ ਘੁੰਮਦੀ ਪਈ ਆ ਉਹ ਸਰਾਸਰ ਝੂਠੀ ਹੈ।
ਝੂਠੀ ਕਿਵੇਂ ਹੈ ਜੀ?
ਝੂਠੀ ਹੈ ਜੀ ਉਹ। ਦੇਖੋ ਵਿਰੋਧੀ ਧਿਰਾਂ ਦੇ ਕੰਮ ਹੁੰਦੇ ਆ ਇਹ, ਹੋ ਹੀ ਰਹੇ ਆ ਹਨਾ।
ਨਹੀਂ, ਤੁਸੀਂ ਤਾਂ ਇਹ ਵੀ ਗੱਲ ਕਹੀ ਸੀਗੀ, ਅਸੀਂ ਉਹ ਜਦੋਂ ਗੱਲਬਾਤ ਹੋਈ ਆ ਤੁਸੀਂ ਤਾਂ ਕਹਿੰਦੇ ਸੀ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ, ਤੁਸੀਂ ਤਾਂ ਕੀਤੀ ਨਹੀਂ।
ਨਹੀਂ, ਪ੍ਰੈਸ ਕਾਨਫਰੰਸ ਤੁਸੀਂ ਆਪਾਂ ਹੁਣ ਰੱਖ ਲਾਂਗੇ ਕੋਈ।
ਹੁਣ ਕਦੋਂ ਰੱਖ ਲਓਗੇ?
ਨਹੀਂ ਰੱਖ
ਨਹੀਂ, ਫਿਰ ਉਹ ਆਡੀਓ ਤੁਸੀਂ ਉਹਨਾਂ ਦੇ ਗਾਂ ਬੇਬੇ ਬਾਪੂ ਨੂੰ ਵੀ ਕਹਿ ਰਹੇ ਹੋ ਵੀ ਸਾਡਾ ਪਚੱਤਰ ਸੌ ਰੁਪਈਆ ਭਾਈ ਇੱਥੇ ਰੱਖੋ, ਹੁਣ ਪਚੱਤਰ ਸੌ ਤੋਂ ਵੱਧ ਗਿਆ ਕਿਉਂਕਿ ਮਹਿੰਗਾਈ ਵੱਧ ਗਈ, ਤੁਹਾਥੋਂ ਨੌ ਹਜ਼ਾਰ ਲੈਣਾ।
ਅੱਛਾ, ਉਹ ਪਚੱਤਰ ਸੌ ਦੀ ਗੱਲ ਕਰਦੇ ਹੋ, ਉਹ ਪਚੱਤਰ ਸੌ ਰੁਪਈਆ ਐਕਚੁਅਲ ਦੇ ਵਿੱਚ ਉਹ ਵੱਡੀ ਵੁੱਡੀ ਦਾ ਨਹੀਂ ਹੈਗਾਗਾ, ਉਹ ਤਾਂ ਕਿਸੇ ਤੋਂ ਲੈਣੇ ਸੀ, ਮੇਰਾ ਟਾਈਮ ਨਹੀਂ ਲੱਗਿਆ। ਬਾਕੀ ਦੇਖੋ ਮੁਖੀ ਜਾਂਦੇ ਸੋਹਣੇ।
ਜੇ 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 ਕਿਸੇ ਤੋਂ ਲੈਣਾ ਸੀ, ਠੀਕ ਆ, ਤੇ ਉਹਦੇ ਬੇਬੇ ਬਾਪੂ, ਡਰਾਈਵਰ ਦੇ ਬੇਬੇ ਬਾਪੂ ਤੋਂ ਕਿਉਂ ਮੰਗਦੇ?
ਉਹ ਕਿਉਂਕਿ ਉਹਨਾਂ ਨੇ ਦਵਾਏ ਸੀ ਨਾ ਗਾਹਾਂ ਦੀ।
ਕਿਹਨੂੰ ਦਵਾਏ ਸੀ?
ਉਹਨਾਂ ਨੇ ਆਪਦੇ ਕਿਸੇ ਰਿਸ਼ਤੇਦਾਰ ਨੂੰ ਦਵਾਏ।
ਬੱਲੇ ਵੀ ਪਚੱਤਰ ਸੌ ਰੁਪਈਆ ਗਾ ਵੱਡੀ ਰਿਸ਼ਤੇਦਾਰੀ ਚ ਐਡਾ ਕਿੱਡਾ ਕ ਪਚੱਤਰ ਸੌ ਰੁਪਈਏ ਦਾ ਕੰਮ ਸੀ ਜਿਹੜਾ ਅੱਗੇ ਦੀ ਅੱਗੇ ਗਿਆ ਜੀ।
ਉਹ ਗਰੀਬ ਨੂੰ ਤਾਂ ਪਚੱਤਰ ਸੌ ਰੁਪਈਆ ਬਹੁਤ ਆਰ ਹੁੰਦਾਗਾ, ਤੇ ਉਹਨਾਂ ਨੇ ਗਾਂ ਦੀ ਗਾਂ ਦਵਾਏ ਸੀ ਤਾਂ ਕਰਕੇ ਉਹਨਾਂ ਤੋਂ ਮੰਗੇ ਸੀ, ਹੋਰ ਕੋਈ ਵੱਡੀ ਵੁੱਡੀ ਦੇ ਨਹੀਂ ਮੰਗੇ।
ਨਹੀਂ, ਤੁਸੀਂ ਤੁਸੀਂ ਇਹ ਗੱਲ ਕਹਿ ਰਹੇ ਸੀ ਕਿ ਮਹਿੰਗਾਈ ਹੋ ਗਈ ਆ, ਠੀਕ ਆ, ਜਿਹੜੀ ਹੁਣ ਤੇਰੇ ਨਾਲ ਅਸੀਂ ਵੱਡੀ ਐਗਰੀਮੈਂਟ ਕੀਤਾ ਸੀ ਉਹ ਐਗਰੀਮੈਂਟ ਦੇ ਹਿਸਾਬ ਨਾਲ ਪੈਸੇ ਲਵਾਂਗੇ।
ਨਹੀਂ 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 ਨਹੀਂ, ਐਗਰੀਮੈਂਟ ਕਾਹਦਾ ਐਗਰੀਮੈਂਟ? ਉਹ
ਇਹੀ ਤਾਂ ਤੁਸੀਂ ਦੱਸੋ, ਇਹੀ ਤਾਂ ਜਨਤਾ ਜਵਾਬ ਮੰਗਦੀ ਹੈ ਵੀ ਐਗਰੀਮੈਂਟ ਕਾਹਦਾ ਹੋਇਆ।
ਜਨਤਾ ਜਵਾਬ ਤਾਂ ਘੱਟ ਮੰਗਦੀ, ਤੁਸੀਂ ਜਵਾਬ ਬਾਹਲੇ।
ਅਸੀਂ ਤਾਂ ਫਿਰ ਲੋਕਾਂ ਨੂੰ ਦੱਸਣੇ, ਲੋਕ ਸਾਨੂੰ ਫੋਨ ਕਰਦੇ ਬਾਈ ਜੀ ਉੱਥੇ ਆਹ ਗੱਲ ਹੋ ਗਈ। ਕਿੰਨੇ ਦਿਨਾਂ ਦੀ ਉਹ ਪੋਸਟ ਘੁੰਮ ਰਹੀ ਸੀਗੀ ਕਿ ਨਵੇਂ ਨਵੇਂ ਬੰਦਿਆਂ ਦੇ ਵਿੱਚੋਂ ਬਣੇ ਚੇਅਰਮੈਨ ਆ ਜਿਹੜੇ ਬਹੁਤ ਜਲਦ ਫਸਣ ਜਾ ਰਹੇ ਨੇ ਕਿਤੇ ਨਾ ਕਿਤੇ। ਜਦੋਂ ਅਸਲ ਦੇ ਵਿੱਚ ਵੇਖੋ ਲੋਕਾਂ ਕੋਲੇ ਕੋਈ ਆਪਸ਼ਨ ਨਹੀਂ ਸੀ, ਪਚੱਤਰ ਸਾਲਾਂ 'ਚ ਲੁੱਟ ਕੇ ਖਾਦਾ, ਮੈਂ ਕਹਿੰਦਾ ਐ ਤਰਾਸ਼ ਤਰਾਸ਼ ਕੇ ਖਾਦਾ ਪੰਜਾਬ ਨੂੰ, ਆਪਸ਼ਨ ਨਹੀਂ ਸੀ। ਤੁਹਾਨੂੰ ਤਾਂ ਬਹੁਤ ਸੋਹਣਾ ਮੌਕਾ ਤੇ ਇੰਨਾ ਘੈਂਟ ਵਧੀਆ ਮੌਕਾ ਦਿੱਤਾ ਤੇ ਤੁਸੀਂ ਉਹ ਦਾਤੀ ਤੁਸੀਂ ਵੀ ਚੱਕ ਲਈ ਉਹਨਾਂ ਦੇ ਹੱਥ 'ਚ ਛੁਡਾ ਕੇ।
ਦੇਖੋ ਸਾਨੂੰ ਜੇ ਮੌਕਾ ਦਿੱਤਾ ਤਾਂ ਹੀ ਅਸੀਂ ਕੰਮ ਕਰ ਰਹੇ ਹਾਂ ਸਰ।
ਹਾਂ, ਕੰਮ ਵੱਡੀ ਖਾਣ ਦੇ ਕੰਮ ਕਰ ਰਹੇ ਹੋ?
ਨਹੀਂ, ਵੱਡੀ ਖਾਣ ਦਾ ਕੰਮ ਤਾਂ ਕੋਈ ਨਹੀਂ ਕਰ ਰਿਹਾ। ਅਸੀਂ ਕਿਸੇ ਗਰੀਬ ਘਰ ਦੇ ਲੋੜਵੰਦ ਮੁੰਡੇ ਨੂੰ ਜੇ ਮੈਂ ਕੰਮ ਤੇ ਲਵਾਦਾ, ਮੈਂ ਕੀ ਮਾੜਾ ਕਰਤਾ ਜੀ?
ਨਹੀਂ, ਮੈਂ ਮੈਂ ਤੁਹਾਡੀ ਗੱਲ ਨਾਲ ਐਗਰੀ ਆ। ਤੁਸੀਂ ਲੋੜਵੰਦ ਨੂੰ ਕੰਮ ਤੇ ਲਵਾਤਾ, ਮਹਿਕਮੇ ਦੇ ਵਿੱਚ ਲਵਾਤਾ, ਚੰਗਾ ਗੱਲ ਕੀਤਾ। ਇਹ ਐਗਰੀਮੈਂਟ ਜਿਹੜਾ ਉਹਦੇ ਨਾਲ ਪੈਸਿਆਂ ਦਾ ਦੇਣ ਲੈਣ ਦਾ ਕਿਉਂ?
ਐਗਰੀਮੈਂਟ ਉਹਦਾ ਨਹੀਂ ਸੀ ਹੋਇਆ, ਉਹਨੇ ਐਕਚੁਅਲ ਦੇ ਵਿੱਚ ਪਹਿਲਾਂ ਜਦੋਂ ਘਰ ਘੁਰ ਪਾਇਆ ਸੀ ਉਦੋਂ ਪੈਸੇ ਫੜ ਕੇ ਲੈ ਕੇ ਗਿਆ ਸੀ ਸਾਡੇ ਤੋਂ।
ਫਿਰ ਫਿਰ ਤੁਸੀਂ ਇੱਕ ਮਿੰਟ ਇਹ ਗੱਲ ਕਰੋ, ਇਹ ਗੱਲ ਘੁੰਮਦੀ ਨੂੰ ਪੰਜ ਸੱਤ ਦਿਨ ਹੋ ਗਏ, ਤੁਸੀਂ ਆਪਦੀ ਸਟੇਟਮੈਂਟ ਕਿਉਂ ਨਹੀਂ ਦਿੱਤੀ ਗਈ?
ਨਹੀਂ, ਸਟੇਟਮੈਂਟ ਤਾਂ ਦੇਖੋ, ਸਟੇਟਮੈਂਟ ਮੈਨੂੰ ਪਤਾ ਸੀ, ਮੈਨੂੰ ਪਤਾ ਸੀ ਵੀ ਤੁਸੀਂ ਆਉਂਗੇ ਸਾਰਿਆਂ ਨਾਲੋਂ ਪਹਿਲਾਂ ਸਟੇਟਮੈਂਟ ਲੈਣ, ਹੋਰ ਤਾਂ ਕੋਈ ਆਉਂਦਾ ਨਹੀਂ। ਤੁਹਾਨੂੰ ਬਾਹਲੀ ਅੱਗ ਲੱਗੀ ਹੁੰਦੀ ਹੈ।
ਅੱਗ ਕਾਦੀ ਲੱਗੀ ਹੁੰਦੀ ਹੈ? ਤੁਸੀਂ ਤੁਸੀਂ ਕਿਉਂ ਤੱਤੇ ਕਾਲੇ ਹੋ? ਤੁਸੀਂ ਤੁਸੀਂ ਕਿਉਂ ਲੋਕਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਈਆਂ? ਹੁਣ ਤੱਤੇ ਕਾਲੇ
ਨਹੀਂ ਲੋਕਾਂ ਨੇ ਵੋਟਾਂ ਪਾਈਆਂ ਤੇ ਕੰਮ ਕਰੀਦਾ ਜਾਂਦੇ ਆ।
ਕਾਹਦਾ ਕੰਮ ਫਿਰ? ਕੰਮ ਇਹ ਵੱਡੀ ਲੈਣ ਦਾ ਕਰੀ ਜਾਂਦੇ।
ਉਹ ਵੱਡੀ ਉਹ ਵੱਡੀ ਨਹੀਂ ਹੈਗੀ ਗੀ, ਉਹ ਪਰਸੈਂਟੇਜ ਨਹੀਂ ਸਾਡੀ ਨਿਕਲਦੀ ਪਈ। ਉਹ ਤਾਂ ਜਦੋਂ ਉਹਨੇ ਘਰ ਪਾਇਆ ਸੀ ਉਦੋਂ ਪੈਸੇ ਫੜੇ ਸੀ।
ਲਓ ਜੀ, ਸਿੱਧੀ ਗੱਲ ਕਹਿ ਦਿੱਤੀ ਗਈ ਹੈ ਪ੍ਰਧਾਨ ਦੇ ਵੱਲੋਂ ਕਿ ਇਹ ਵੱਡੀ ਨਹੀਂ ਸੀ, ਇਹ ਉਹਨਾਂ ਨੇ ਧਾਰੇ ਪੈਸੇ ਲਏ ਸੀਗੇ।
ਹਾਂ,
ਪਰ ਉਹ ਮੁੰਡਾ ਤੇ ਰੋ ਰੋ ਕੇ ਕਹਿ ਰਿਹਾ ਵੀ ਮੈਥੋਂ ਉਹਨੇ ਵੀਡੀਓ ਕਲਿੱਪਾਂ ਦਿਖਾਈਆਂ, ਸਾਰਾ ਕੁਝ ਦਿਖਾਇਆ ਜਿੱਥੇ ਗੱਲ ਹੋ ਰਹੀ ਆ।
ਉਹ ਤੇ ਮੁੰਡਾ ਜਦੋਂ ਉਹਨੇ ਘਰ ਪਾਉਣਾ ਸੀ ਉਦੋਂ ਵੀ ਰੋ ਰੋ ਕੇ ਮੇਰੇ ਕੋਲੇ ਆਇਆ ਸੀ।
ਬਸ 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 ਲੱਗ ਗਿਆ ਪਤਾ। ਇੱਕ ਪਾਸੇ ਪਹਿਲਾਂ ਤੁਸੀਂ ਕਹਿੰਦੇ ਹੋ ਪਚੱਤਰ ਸੌ ਰੁਪਏ ਉਹਦੇ ਰਿਸ਼ਤੇਦਾਰਾਂ ਨੇ ਲਿਆ, ਹੁਣ ਕਹਿੰਦੇ ਹੋ ਮੁੰਡੇ ਨੇ ਘਰ ਪਾਇਆ ਪੈਸੇ ਤਾਂ ਲਿਆ। ਝੂਠ ਤੇ ਝੂਠ ਬੋਲਿਆ ਜਾ ਰਿਹਾ।
ਉਹ ਝੂਠ ਨਹੀਂ ਮੈਂ ਬੋਲ ਰਹੀ।
ਹੂੰ
ਉਹ ਜਦੋਂ ਘਰ ਪਾਇਆ ਸੀਗਾ, ਉਹ ਪਹਿਲਾਂ ਪਿੰਡ 'ਚ ਰਹਿੰਦੇ ਸੀ, ਫਿਰ ਕਿਸੇ ਰਿਸ਼ਤੇਦਾਰਾਂ ਕੋਲੇ ਜਾ ਕੇ ਘਰ ਪਾਇਆ।
ਇਹ ਇਹ ਸਭ ਗਲਤ ਗੱਲ ਆ। ਵੇਖੋ ਗੱਲ ਨੂੰ ਘੁਮਾਇਆ ਜਾ ਰਿਹਾ, ਦਾਲ ਪੂਰੀ ਦੀ ਪੂਰੀ ਕਾਲੀ ਆ। ਆਖਰਕਾਰ ਕੀ ਹੋਇਆ ਕਿ ਚੇਅਰਮੈਨ ਸਾਹਿਬ ਚਲੇ ਗਏ, ਨਹੀਂ ਤਾਂ ਮੈਂ ਉਹਨਾਂ ਨੂੰ ਨਾਲ ਖਿਲਾ ਕੇ ਗੱਲਬਾਤ ਕਰਨੀ ਸੀ।
ਤੁਸੀਂ ਤੁਸੀਂ ਚੇਅਰਮੈਨ ਸਾਹਿਬ ਦਾ ਕਿਉਂ ਮੇਰੇ ਨਾਲ
ਚੇਅਰਮੈਨ ਸਾਹਿਬ ਦਾ ਕਿਤੇ ਨਾ ਕਿਤੇ ਲਿੰਕ ਜੁੜ ਰਿਹਾ। ਮੁੰਡਾ ਉਹਦੇ ਕੋਲ ਜਾ ਕੇ ਵੀ ਕਹਿ ਰਿਹਾ ਚੇਅਰਮੈਨ ਕੋਲੇ ਕਿ ਮੈਨੂੰ ਕਿਤੇ ਹੋਰ ਐਡਜਸਟ ਕਰਵਾਓ, ਉਹ ਕਹਿ ਰਿਹਾ ਕਿਤੇ ਹੋਰ ਕਰਵਾ ਦਿਆਂਗੇ।
ਤੇ ਫਿਰ ਕਰਵਾ ਦਾਂਗੇ ਐਡਜਸਟ।
ਤੇ ਫਿਰ ਪਹਿਲਾਂ ਭਰਤੀ ਕਰਾਇਆ, ਫਿਰ ਉਹਦੋਂ ਵੱਢੀ ਮੰਗੀ, ਜੇ ਵੱਢੀ ਨਹੀਂ ਦਿੱਤੀ ਫਿਰ ਉਹਨੂੰ ਨੌਕਰੀ ਤੋਂ ਕਢਾਇਆ, ਹੁਣ ਹੋਰ ਥਾਂ ਕਿਤੇ ਐਡਜਸਟ ਕਰਵਾਉਣ ਦੀਆਂ ਗੱਲਾਂ।
ਉਹ ਨਹੀਂ ਨਹੀਂ, ਅਸੀਂ ਅਸੀਂ ਕਿਸੇ ਨੂੰ ਨਹੀਂ ਬਾਹਰ ਕਢਵਾਇਆ। ਚੇਅਰਮੈਨ ਨੂੰ ਤੁਸੀਂ ਗੇੜੇ ਨਾਲ ਕਿਉਂ ਮੇਰੇ ਨਾਲ ਰਲਾਈ ਜਾਂਦੇ?
ਉਹ ਚੇਅਰਮੈਨ ਨੂੰ ਮੈਂ ਤਾਂ ਹਜੇ ਦੱਸ ਦੇਣਾ ਚਾਹਣਾ ਬੀਬਾ ਜੀ, ਕੱਲਾ ਇਹੀ ਗੱਲ ਕਰ ਰਿਹਾ ਵੀ ਦਾਲ ਚ ਕਾਲਾ, ਦਾਲ ਚ ਕਾਲਾ। ਕਦੇ ਆਪਦੀਆਂ ਇੰਟਰਵਿਊਆਂ ਤੇ ਕਮੈਂਟ ਪੜ੍ਹ ਕੇ ਵੇਖੋ ਲੋਕ ਕਿਹੜੇ ਹਿਸਾਬ ਨਾਲ ਤੁਹਾਡਾ ਮਾਣ ਸਤਿਕਾਰ ਕਰ ਰਹੇ ਆ।
ਲੋ
ਤੁਸੀਂ ਵੀ ਇੱਕ ਠੀਕ ਆ ਲਵਾਤਾ, ਅਸੀਂ ਚੰਗੀ ਗੱਲ ਮੰਨਦੇ ਆ, ਗਾਂਹ ਉਹਦੇ ਬੇਬੇ ਬਾਪੂ ਤੋਂ ਵੀ ਪੈਸੇ ਮੰਗੀ ਜਾ ਰਹੇ ਹੋ ਤੁਸੀਂ।
ਤੁਸੀਂ ਲੋਕਾਂ ਦੇ ਕਮੈਂਟਾਂ ਤੇ ਨਾ ਜਾਓ, ਦੇਖੋ ਜਨਤਾ ਦਾ ਕੰਮ ਹੀ ਹੁੰਦਾਗਾ ਬੋਲਣਾ, ਠੀਕ ਹੈ?
ਹੂੰ ਅੱਛਾ, ਜਨਤਾ ਦਾ ਕੰਮ ਬੋਲਣਾ ਨਹੀਂ ਹੁੰਦਾ, ਜਨਤਾ ਦਾ ਕੰਮ ਵੋਟਾਂ ਪਾਉਣਾ ਵੀ ਹੁੰਦਾ।
ਤੁਹਾਡੀਆਂ ਵੀਡੀਓ ਤੇ ਵੀ ਬੜਾ
ਤੁਹਾਨੂੰ ਵੋਟਾਂ ਪਾਈਆਂ, ਇਹ ਗੱਲ ਵੀ ਚੇਤੇ ਰੱਖੋ। ਲੋਕਾਂ ਨੂੰ ਇੰਨਾ ਅਵੇਅਰ ਕੀਤਾ, ਜਾਗਰੂਕ ਕੀਤਾ ਤੁਸੀਂ ਕੀਤਾ, ਚੰਗੀ ਗੱਲ ਆ, ਕਰਨਾ ਵੀ ਚਾਹੀਦਾ ਸੀਗਾ, ਠੀਕ ਆ। ਪਰ ਅੱਜ ਤੁਸੀਂ ਵੇਖੋ ਇਸੇ ਜ਼ਿਲ੍ਹੇ ਦਾ ਪਹਿਲਾ ਐਮਐਲਏ ਗਿਆ ਰਿਸ਼ਵਤ ਦੇ ਵਿੱਚ, ਕਿੱਡਾ ਮਾਮਲਾ, ਇੱਕ ਸਰਪੰਚ ਨੇ ਉਹ ਸਾਰੀ ਜਿਹੜਾ ਕੱਢ ਕੇ ਲਿਆ ਕੇ ਦਿੱਤਾ, ਐਮਐਲਏ ਜੇਲ੍ਹ 'ਚ ਗਿਆ, ਫੜੀ ਗਏ।
ਹੂੰ ਤੇ ਤੇ ਫੜੀ ਜਾਂਦੇ ਆ ਰਿਸ਼ਵਤਾਂ।
ਤੁਸੀਂ ਤਾਂ ਮੰਗੀ ਜਾਂਦੇ ਹੋ।
ਅਸੀਂ ਕਿੱਥੇ ਮੰਗੀ ਆ ਸਰ? ਆਪਦੇ ਪੈਸੇ ਮੰਗੇ ਆ ਮੈਂ।
ਨਹੀਂ ਆਪਦੇ ਪੈਸੇ, ਫਿਰ ਐਗਰੀਮੈਂਟ ਦੀ ਗੱਲ ਕਿਉਂ ਕੀਤੀ?
ਐਗਰੀਮੈਂਟ ਦੀ ਗੱਲ ਕੋਈ ਐਗਰੀਮੈਂਟ ਦੀ ਗੱਲ ਨਹੀਂ ਕੀਤੀ। ਉਹ ਤਾਂ ਜਦੋਂ ਲਿਖ ਲਿਖਾ ਹੋਇਆ ਸੀ, ਪੈਸੇ ਫੜ ਕੇ ਲੈ ਕੇ ਗਿਆ ਸੀ ਕਾਕਾ, ਤੇ ਲਿਖ ਲਿਖਾ ਉਦੋਂ ਹੋਇਆ ਸੀ।
ਹੁਣ ਹੁਣ ਇਹੀ ਗੱਲ ਜਿਹੜਾ ਮਾਮਲਾ ਤੁਹਾਡੇ ਉੱਪਰ ਪਾਰਟੀ ਦੇ ਮੁਖੀ ਤੱਕ ਪਹੁੰਚੂਗੀ ਤੇ ਤੁਹਾਡੇ ਅਹੁਦੇ ਵੀ ਜਾ ਸਕਦੇ ਆ, ਤੁਹਾਨੂੰ ਪਤਾ
ਨਹੀਂ ਜੀ ਨਹੀਂ, ਸਾਡੇ ਅਹੁਦੇ ਬਿਲਕੁਲ ਨਹੀਂ ਜਾ ਸਕਦੇ, ਕਿਉਂਕਿ ਦੇਖੋ ਮੁਖੀ ਨੂੰ ਪਤਾ ਸਾਡੇ ਬਾਰੇ।
ਕੀ ਪਤਾ?
ਅਸੀਂ ਜਿੰਨੀ ਇਮਾਨਦਾਰੀ ਨਾਲ, ਜਿੰਨੀ ਵਫਾਦਾਰੀ ਨਾਲ ਕੰਮ ਕਰੀ ਜਾਂਦੇ ਆ, ਤਾਂ ਹੀ ਸਾਨੂੰ ਅਹੁਦੇ ਦਿੱਤੇ ਆ ਨਾ।
ਹੂੰ ਹੂੰ
ਹੁਣ ਜੇ ਜਨਤਾ ਨੇ ਤੇ ਮੁਖੀ ਨੇ ਸਾਨੂੰ ਅਹੁਦੇ ਦਿੱਤੇ ਆ, ਖੋਹਣ ਵਾਸਤੇ ਥੋੜੀ ਦਿੱਤੇ ਆ।
ਵਾਹ, ਖੋਹਣ ਵਾਸਤੇ ਇਹਨਾਂ ਨੇ ਕਹਿੰਦੇ ਵੀ ਸਾਨੂੰ ਅਹੁਦੇ ਜਿਹੜੇ ਮਿਲੇ ਉਹ ਐਵੇਂ ਨਹੀਂ ਮਿਲੇ, ਖੋਹਣ ਵਾਸਤੇ ਸਾਨੂੰ ਅਹੁਦੇ ਨਹੀਂ ਮਿਲੇਗੇ, ਠੀਕ ਹੈ ਨਾ?
ਇਹ ਇਹ ਮਿਹਨਤਾਂ ਨਾਲ ਅਹੁਦੇ ਮਿਲਦੇ ਹੁੰਦੇ ਆ ਸਰ।
ਹੂੰ
ਮਿਹਨਤ ਕੀਤੀ ਆ, ਤੇਲ ਫੂਕਿਆ, ਪਤਾ ਕਿੰਨਾ ਖਰਚਾ ਕੀਤਾ ਲੋਕਾਂ ਨੇ ਘਰਾਂ 'ਚ ਜਾ ਕੇ ਬੀਬੀ ਜੀ ਬੀਬੀ ਜੀ ਹੱਥ ਬੰਨ੍ਹ ਕੇ ਵੋਟਾਂ ਮੰਗੀਆਂ ਨੇ ਅਸੀਂ।
ਵਾਹ ਵਾਹ ਵਾਹ, ਵਾਕਈ ਅਹੁਦੇ ਆ ਜਿਹੜੇ ਇਹਨਾਂ ਨੂੰ ਖਰਚਾ ਕਰਕੇ ਮਿਲੇ ਆ, ਇਹ ਕਹਿੰਦੇ ਤੇਲ ਫੂਕ ਕੇ ਮਿਲੇ ਆ, ਅੱਜ ਉਹੀ ਖਰਚੇ ਪੂਰੇ ਕੀਤੇ ਜਾ ਰਹੇ ਆ ਕਿਤੇ ਡਰਾਈਵਰਾਂ ਦੀਆਂ ਤਨਖਾਹਾਂ ਚੋਂ ਹਿੱਸੇ ਮੰਗ ਮੰਗ।
ਇੱਕ ਮੈਂ ਤੁਹਾਨੂੰ ਮੈਂ ਤੁਹਾਨੂੰ ਨਹੀਂ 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 ਨਹੀਂ, ਇਹ ਇਹ ਨਹੀਂ, ਰੱਬ ਆਪਦੀ ਦਿੱਤੀ ਸਾਨੂੰ, ਠੀਕ ਹੈ?
ਹੂੰ
ਬਸ ਅਸੀਂ ਆਪਦੀ ਕਿਰਤ ਦੀ ਖਾਈਏ, ਅਸੀਂ ਕਾਹਨੂੰ ਕਿਸੇ ਤੋਂ ਖੋਈਏ, ਸਹੀ ਹੈ?
ਹੂੰ ਹੂੰ ਜੀ ਜੀ।
ਮੈਂ ਤੁਹਾਨੂੰ ਦੂਜੀ ਗੱਲ ਇੱਕ ਦੱਸਦਾ, ਤੁਸੀਂ ਐਵੇਂ ਚੇਅਰਮੈਨ ਦਾ ਤੇ ਮੇਰਾ ਨਾਂ ਨਾ ਰਲਾਓ, ਕਿਉਂ ਘਰ ਪੱਟਦੇ ਹੋ ਸਾਡੇ?
ਨਹੀਂ ਲਾ, ਅਸੀਂ ਸਾਨੂੰ ਕੀ ਲੋੜ ਆ ਬੀਬਾ ਜੀ ਘਰ ਪੱਟਣ ਦੀ?
ਤੁਹਾਨੂੰ ਤੁਸੀਂ ਤੁਸੀਂ ਜਿਹੜੇ ਹਿਸਾਬ ਨਾਲ
ਨਾਮ ਵੇਖੋ, ਉਹ ਮੁੰਡੇ ਨੇ ਇਹ ਚੀਜ਼ ਦਿਖਾਈ, ਆਡੀਓ ਤੁਹਾਡੀ ਹੋ ਰਹੀ ਆ, ਵੀਡੀਓ ਉਹਦੇ ਨਾਲ, ਅਸੀਂ ਕੋਈ ਗਲਤ ਨਹੀਂ ਕਹਿ ਰਹੇ। ਅਟੈਚਮੈਂਟ ਜਿਹੜੀ ਵੱਢੀ ਲੈਣ ਦੀ ਜਾਂ ਵਿੱਚੋਂ ਪੈਸੇ ਖਾਣ ਦੀ ਅਟੈਚਮੈਂਟ ਤੁਹਾਡੀ ਇਕੱਠੀ ਲੱਗ ਰਹੀ ਹੈ ਚੇਅਰਮੈਨ ਨਾਲ।
ਉਹ ਤਾਂ ਆਪਸ ਦੇ ਵਿੱਚ ਹੁਣ ਮੰਨ ਕੇ ਚੱਲੋ ਕੋਈ ਵੀ ਬਿੱਲ ਪਾਸ ਕਰਨਾ ਪੈਂਦਾ ਤੇ ਫਿਰ ਆਪਸ ਦੇ ਵਿੱਚ ਰਾਏ ਮਸ਼ਵਰਾ ਤਾਂ ਕਰਨਾ ਪੈਂਦਾ ਫੋਨ ਤੇ।
ਮੰਨ ਗਏ, ਬਹੁਤ ਬਹੁਤ ਧੰਨਵਾਦ ਆ ਬੀਬਾ ਜੀ ਦੇ ਨੇ ਚੇਅਰਮੈਨ ਸਾਹਿਬ ਨਹੀਂ ਮੰਨ ਰਹੇ ਸੀ ਪਹਿਲੇ, ਇਹ ਵੀ ਨਹੀਂ ਮੰਨ ਰਹੇ ਸੀ, ਪਰ ਇਸ ਵਾਰ ਗੱਲ ਜਿਹੜੀ ਸਾਫ਼ ਹੋ ਚੁੱਕੀ ਆ। ਹੁਣ ਇਹ ਦੱਸੋ ਕਿ ਮੁੰਡੇ ਨੂੰ ਤੁਸੀਂ ਉਹ ਨੌਕਰੀ ਤੋਂ ਕੱਢ ਦਿੱਤਾ ਜਾਂ ਹਜੇ ਰੱਖਿਆ ਹੋਇਆਗਾ?
ਨਹੀਂ, ਨੌਕਰੀ ਤੋਂ ਅਸੀਂ ਤਾਂ ਨਹੀਂ ਕੱਢਿਆ, ਨੌਕਰੀ ਤੋਂ ਵਿਭਾਗ ਨੇ ਕੱਢਿਆ। ਸਾਡੀ ਕੀ ਗਲਤੀ ਉਸ 'ਚ? ਕੋਈ ਹੋ ਸਕਦਾ ਤਰੱਟੀ ਰਹਿ ਗਈ ਹੋਵੇ, ਉਹ ਤੋਂ ਕੋਈ ਨਾ ਕੋਈ ਗਲਤੀ ਹੋ ਗਈ ਹੋਵੇ ਤੇ ਜਿਹਦੇ ਕਰਕੇ।
ਨਹੀਂ, ਗਲਤੀ ਗਲਤੀ ਥੋਥੋਂ ਨਹੀਂ ਹੋਈ, ਵੱਡੀ ਖਾਣ ਵਾਲਿਆਂ ਤੋਂ।
ਨਹੀਂ, ਅਸੀਂ ਤਾਂ ਦੇਖੋ ਕੋਈ ਗਲਤੀ ਮੈਂ ਤਾਂ ਮੰਨ ਹੀ ਨਹੀਂ ਰਹੀ, ਨਾ ਮੈਂ ਮੰਨਣਾ, ਕਿਉਂਕਿ ਆਪਾਂ ਗਲਤੀ ਕੀਤੀ ਨਹੀਂ। ਇਹ ਤਾਂ ਸਰ ਦੇਖੋ ਵਿਰੋਧੀਆਂ ਦੀ ਚਾਲ ਹੈ। ਮੈਂ
ਨਹੀਂ, ਹਰ ਗੱਲ 'ਚ ਵਿਰੋਧੀਆਂ ਦੀ ਚਾਲ, ਹਰ ਗੱਲ 'ਚ ਵਿਰੋਧੀਆਂ ਦੀ ਚਾਲ, ਹਰ ਗੱਲ 'ਚ ਸੱਤਰ ਪਝੱਤਰ ਸਾਲ। ਇਹ ਕੋਈ ਤੁਹਾਡੀ ਗੱਲ ਕਹਿਣ ਦਾ ਇਹ ਕੋਈ ਤੁਕਬੰਦੀ ਨਹੀਂ ਬਣਦੀ, ਇਹ ਕੋਈ ਜਵਾਬ ਨਹੀਂ ਜੋ ਤੁਹਾਨੂੰ ਪੁੱਛਿਆ ਗਿਆ।
ਬੰਦੀ ਇਹੀ ਬਣਦੀ ਹੈ। ਤੁਸੀਂ ਤਾਂ ਮੇਰੀ ਸੈਰ ਦਾ ਦੇਖੋ ਅੱਜ ਟਾਈਮ ਖਰਾਬ ਕਰਤਾ ਮੇਰੀ।
ਨਹੀਂ, ਸੈਰ ਦਾ ਨਹੀਂ, ਲੋਕਾਂ ਤੁਸੀਂ ਤੁਸੀਂ ਕਹਿੰਦੇ ਸੈਰ ਦਾ ਟਾਈਮ ਖਰਾਬ ਕਰਤਾ, ਠੀਕ ਹੈ, ਤੇ ਜਿਹੜੇ ਲੋਕ ਬੈਠੇ ਆ, ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਦੀਆਂ ਵੋਟਾਂ ਨਹੀਂ ਖਰਾਬ ਹੋ ਗਈਆਂ?
ਹੁਣ ਮੈਨੂੰ ਜਾਣ। ਤੇ ਨਹੀਂ ਨਹੀਂ, ਵੋਟਾਂ ਕਾਹਨੂੰ ਖਰਾਬ?
ਨਹੀਂ, ਫਿਰ ਅਸੀਂ ਵੀ ਤਾਂ ਇਹ ਗੱਲ ਕਹਿ ਸਕਦੇ ਹਾਂ ਨਾ ਤੁਹਾਨੂੰ।
ਤੁਹਾਨੂੰ ਜ਼ਿਆਦਾ ਜਵਾਬ ਨਹੀਂ ਚਾਹੀਦਾ ਹੁੰਦਾ।
ਨਹੀਂ, ਜਵਾਬ ਫਿਰ ਗੱਲ ਤਾਂ ਕਲੀਅਰ ਕਰਕੇ ਜਾਓ ਨਾ ਤੁਸੀਂ।
ਜਨਤਾ ਸਾਡੇ ਤੋਂ ਜਵਾਬ ਮੰਗਦੀ, ਅਸੀਂ ਦੇਈ ਜਾਂਦੇ ਆ।
ਕਦ ਕਿੱਥੇ ਜਵਾਬ ਦਿੱਤਾ ਬੀਬਾ ਜੀ? ਉਹੀ ਤਾਂ ਜਵਾਬ ਤਾਂ ਕਮੈਂਟਾਂ 'ਚ ਵੀ ਮੰਗਣਗੇ।
ਤੁਹਾਨੂੰ ਜਵਾਬ ਦੇਣਾ ਬਹੁਤ ਔਖਾ।
ਆਖੇ ਸਹੇਲੀਆਂ ਡੀਕਦੀਆਂ, ਸਾਡਾ ਟਾਈਮ ਖਰਾਬ ਕੀਤਾ ਜਾ ਰਿਹਾ। ਟਾਈਮ ਤਾਂ ਆਖਰਕਾਰ ਜਨਤਾ ਦੇ ਵੀ ਖਰਾਬ ਕੀਤਾ ਰਿਹਾ, ਜਵਾਬ ਉਹ ਵੀ ਮੰਗਦੀ ਆ। ਹਰ ਵਾਰ ਦੀ ਤਰ੍ਹਾਂ ਮਲੂਕੇ ਦੀ ਟੀਮ ਵੱਲੋਂ ਹਰ ਵਾਰ ਦੀ ਤਰ੍ਹਾਂ Maluka TV ਚੈਨਲ ਦੀ ਟੀਮ ਦੇ ਵੱਲੋਂ ਇਸ ਵਾਰ ਵੀ ਤੁਹਾਨੂੰ ਸੱਚ ਵਿਖਾਇਆ ਗਿਆ। ਬਹੁਤ ਸਾਰੇ ਵੀਰ ਇਹ ਗੱਲ ਲਿਖ ਦਿੰਦੇ ਆ ਕਿ ਇਹ ਤਾਂ ਫੇਕ ਵੀਡੀਓ। ਫੇਕ ਨਹੀਂ, ਅਸਲ ਦੇ ਵਿੱਚ ਅਸੀਂ ਇੱਕ ਮਜ਼ਾਕ, ਇੱਕ ਐਂਟਰਟੇਨਮੈਂਟ ਰਾਹੀਂ ਨਾਲੇ ਤੁਹਾਡਾ ਹਾਸਾ ਠੱਠਾ ਹੋ ਜਾਂਦਾ, ਨਾਲੇ ਤੁਹਾਨੂੰ ਸੱਚ ਵਿਖਾਇਆ ਜਾਂਦਾ। ਉਹੀ ਕੋਸ਼ਿਸ਼ ਇਸ ਵਾਰ ਕੀਤੀ ਆ। ਇੱਕ ਜਿਹੜੀ ਆਡੀਓ, ਇੱਕ ਵੀਡੀਓ ਜਿਹੜੀ ਚੱਲ ਰਹੀ ਆ ਕਿ ਆਖਰਕਾਰ ਚੇਅਰਮੈਨ ਤੇ ਪ੍ਰਧਾਨ ਦੇ ਵੱਲੋਂ ਕਿਵੇਂ ਇੱਕ ਡਰਾਈਵਰ ਨੂੰ ਨੌਕਰੀ ਤੋਂ ਜਿਹੜਾ ਕੱਢਿਆ ਜਾਂਦਾ, ਉਹ ਸ਼ੀਸ਼ਾ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਕਮੈਂਟ ਜਰੂਰ ਕਰ ਦਿਓ, ਲਾਈਕ, ਸਬਸਕ੍ਰਾਈਬਰ, ਫੋਲੋ ਪਹਿਲੀ ਵਾਰ ਕਿਹਾ ਤੇ ਕਰ ਦਿਓ ਚੰਗਾ। ਜੁੜੇ ਰਹੋ ਮੇਰੇ ਨਾਲ, ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।